arvindkejriwal ਦੇ ਜੇਲ੍ਹ ਜਾਣ ਦੇ ਨਾਲ
ਬਿਲਕੁਲ ਇਸ ਚੀਜ਼ ਤੇ ਲੋਕ ਫਖਰ ਮਹਿਸੂਸ ਕਰਦੇ ਕਿ ਸਾਡਾ ਸਾਡਾ ਮੁੱਖ ਮੰਤਰੀ ਕਿਹੋ ਜਿਹਾ, ਕੋਈ ਕੋਈ ਘੋਟਾਲਾ ਹੋਇਆ ਹੀ ਨਹੀਂ ਨਾ, ਇੱਕ ਰੁਪਈਏ ਦਾ ਆਰੋਪ ਸਾਬਤ ਨਹੀਂ ਹੋਇਆ ਅੱਜ ਤੱਕ।
ਫਖਰ ਮਹਿਸੂਸ ਕਰਦੇ, ਸ਼ਰਾਬ ਘੁਟਾਲੇ ਦੇ ਫਖਰ ਮਹਿਸੂਸ ਕਰਦੇ। ਤੁਹਾਡੇ ਤਿੰਨ ਵਾਰ ਐਮਐਲਏ ਬਣਨ ਦੇ ਬਾਵਜੂਦ ਤੁਹਾਨੂੰ ਮੰਤਰੀ ਨਹੀਂ ਬਣਾਇਆ ਗਿਆ। ਸਿੱਖਾਂ 'ਚ ਪੰਜਾਬ 'ਚ ਬੈਠਿਆਂ 'ਚ ਰੋਸ ਰਹਿੰਦਾ, ਸਿੱਖਾਂ ਦੀ ਰੈਪਰੈਜ਼ੈਂਟੇਸ਼ਨ ਦਿੱਲੀ 'ਚ ਕਿਉਂ ਨਹੀਂ ਹੈ?
ਬਾਕੀ ਦਿੱਲੀ 'ਚ ਇੱਕ ਲਿਮੀਟੇਸ਼ਨ ਹੈ ਕਿ ਦਿੱਲੀ 'ਚ ਜਿੱਦਾਂ ਬਾਕੀ ਸੂਬਿਆਂ 'ਚ ਟੋਟਲ ਸਟਰੈਂਥ ਦੇ ਪੰਦਰਾਂ ਪਰਸੈਂਟ ਤੱਕ ਐਮ ਐਲ ਏ ਜਿਹੜੇ ਹੁੰਦੇ ਨੇ ਮਿਨਿਸਟਰ ਬਣ ਸਕਦੇ ਆ, ਪਰ ਦਿੱਲੀ 'ਚ ਉਹ ਦਸ ਪਰਸੈਂਟ ਹੈ।
ਉਹ ਦਸ ਪਰਸੈਂਟ 'ਚੋਂ ਇੱਕ ਕੋਈ ਸਿੱਖ ਨਹੀਂ ਹੋ ਸਕਦਾ?
ਜਦ ਦੀ ਆਮ ਆਦਮੀ ਪਾਰਟੀ ਬਣੀ ਹੈ, ਦਿੱਲੀ ਦੇ ਸਿੱਖ ਬਿਲਕੁਲ ਵਨ ਸਾਈਡਡ ਆਮ ਆਦਮੀ ਪਾਰਟੀ ਨੂੰ ਵੋਟ ਕਰਦੇ, ਕਿਉਂਕਿ
ਸਿੱਖ ਤਾਂ ਆਮ ਆਦਮੀ ਪਾਰਟੀ ਦੇ ਨਾਲ ਨੇ, ਆਮ ਆਦਮੀ ਪਾਰਟੀ ਹੈ ਕਿ ਨਹੀਂ ਸਿੱਖਾਂ ਦੇ ਨਾਲ? ਕਹਿੰਦੇ ਕਿ ਹੁਣ ਆਮ ਆਦਮੀ ਆਮ ਨਹੀਂ ਰਹੀ। ਇਸ ਵਾਰ ਸਭ ਤੋਂ ਵੱਡਾ ਮੁੱਦਾ ਹੀ ਸੀਐਮ ਸਾਹਿਬ ਦਾ ਘਰ ਰਿਹਾ ਇਲੈਕਸ਼ਨ ਦੇ ਵਿੱਚ।
ਦਿੱਲੀ ਦੇਸ਼ ਦੀ ਕੈਪੀਟਲ ਹੈ, ਉਹਦੇ ਮੁੱਖ ਮੰਤਰੀ ਦਾ ਘਰ ਸ਼ਾਨਦਾਰ ਹੋਣਾ ਚਾਹੀਦਾ। ਦਿੱਲੀ ਵਾਲੇ ਇਸ ਚੀਜ਼ ਨੂੰ ਪ੍ਰਾਊਡ ਫੀਲ ਕਰਦੇ ਆ। ਇਸ ਤੋਂ ਸੌ ਗੁਣੇ ਵੱਡੇ ਘਰ 'ਚ ਪ੍ਰਧਾਨ ਮੰਤਰੀ ਸਾਹਿਬ ਰਹਿੰਦੇ ਨੇ, ਸਾਨੂੰ ਤੇ ਕੋਈ ਦਿੱਕਤ ਨਹੀਂ, ਸਾਨੂੰ ਤੇ ਫਖਰ ਹੈ।
ਘਰ ਸ਼ਾਨਦਾਰ ਦੇ ਵਿੱਚ ਤੁਸੀਂ ਗਏ ਹੋ ਕਿ ਨਹੀਂ, ਮੈਂ ਇਹ ਪੁੱਛਿਆ, ਤੁਸੀਂ ਦੇਖਿਆ ਜਾ ਕੇ?
ਹਾਂ, ਮੈਂ ਗਿਆ, ਮੈਂ ਬਹੁਤ ਵਾਰੀ ਗਿਆ।
ਪਰਦੇ ਪੁਰਦੇ ਕਹਿੰਦੇ ਬਹੁਤ ਕਰੋੜਾਂ ਰੁਪਏ ਦੇ ਤਾਂ ਪਰਦੇ ਹੀ ਲੱਗ ਗਏ ਉੱਥੇ।
ਉਹ ਕਹਿੰਦੇ ਰਹਿਣ, ਕਹਿੰਦੇ ਰਹਿਣ, ਕਹਿੰਦੇ ਇੱਥੇ ਵੀ ਪਰਦੇ ਸ਼ਾਨਦਾਰ ਲੱਗੇ, ਤੁਹਾਡੇ ਸਟੂਡੀਓ 'ਚ ਵੀ ਪਰਦੇ ਸ਼ਾਨਦਾਰ ਲੱਗੇ ਹੋਣੇ ਚਾਹੀਦੇ ਆ।
ਪੰਜਾਬ ਤੋਂ ਕੀ ਲੋੜ ਸੀ ਇੰਨੇ ਇੰਨੇ ਲੋਕ ਬੁਲਾਉਣ ਦੀ, ਇੱਥੇ ਕਾਰਾਂ ਲਈ ਫਿਰਦੇ ਨੇ। ਭਗਵੰਤ ਮਾਨ ਸਾਹਿਬ ਇੱਥੇ ਆਏ, ਤੁਹਾਡੇ ਲਈ ਫਾਇਦਾ ਹੋਇਆ ਇਹ?
ਸਾਡੀ ਨੈਸ਼ਨਲ ਪਾਰਟੀ ਹੈ, ਪਾਰਟੀ ਵਿੱਚ ਕਿਤੇ ਵੀ ਕੋਈ ਕੰਮ ਹੁੰਦਾ, ਕੋਈ ਇਲੈਕਸ਼ਨ ਹੁੰਦਾ ਤਾਂ ਸਾਰੀ ਪਾਰਟੀ ਇਕੱਠੀ ਹੁੰਦੀ ਹੈ।
ਦਿੱਲੀ ਕਮੇਟੀ ਦੇ ਲੀਡਰਸ਼ਿਪ ਸਿੱਧੇ ਤੌਰ ਦੇ ਉੱਤੇ ਬੀਜੇਪੀ ਦੇ ਸਮਰਥਨ 'ਚ ਹੈ, ਬਹੁਤ ਸਪਸ਼ਟ ਹੈ ਇਹ ਗੱਲ। ਕੀ ਦਿੱਲੀ ਦੇ ਸਿੱਖ ਦਿੱਲੀ ਕਮੇਟੀ ਦੇ ਪ੍ਰਭਾਵ 'ਚ ਬੀਜੇਪੀ ਨੂੰ ਵੋਟ ਕਰਨਗੇ?
ਅੱਜ ਜੋ ਬੀਜੇਪੀ ਦੀ ਟਿਕਟਾਂ ਤੇ ਇਲੈਕਸ਼ਨ ਲੜ ਰਹੇ ਨੇ, ਬੀਜੇਪੀ ਨੂੰ ਗਾਲਾਂ ਕੱਢ ਰਹੇ ਸੀ ਕੁਝ ਟਾਈਮ ਪਹਿਲਾਂ ਤੱਕ ਕਿ ਮਰ ਜਾਵਾਂਗਾ ਪਰ ਬੀਜੇਪੀ 'ਚ ਨਹੀਂ ਜਾਵਾਂਗਾ, ਝੁਕਾਂਗਾ ਨਹੀਂ, ਇਹ ਨਹੀਂ ਕਰਾਂਗਾ, ਤੇ ਮਿੰਟ ਲੱਗਿਆ।
ਤਿਲਕ ਨਗਰ ਦਿੱਲੀ ਦਾ ਉਹ ਇਲਾਕਾ ਜਿਹੜਾ ਸਿੱਖਾਂ ਦਾ ਗੜ੍ਹ ਕਿਹਾ ਜਾਂਦਾ ਹੈ। ਚੁਰਾਸੀ ਜਦੋਂ ਵੀ ਚੇਤੇ ਕਰੀਦਾ ਤਾਂ ਉਹ ਇਲਾਕੇ ਦਿੱਲੀ ਦੇ ਤਿਲਕ ਨਗਰ ਔਰ ਇਹ ਸਾਰੇ ਸਾਡੇ ਜ਼ਿਹਨ ਦੇ ਵਿੱਚ ਆਉਂਦੇ ਆ ਕਿ ਕੈਸੇ ਹਾਲਾਤ ਅਸੀਂ ਦੇਖੇ ਹੋਣੇ ਆ। ਪਿਛਲੇ ਤਿੰਨ ਟਰਮਸ ਤੋਂ ਇਸ ਇਲਾਕੇ ਨੂੰ ਇੱਕ ਸਿੱਖ ਐਮਐਲਏ ਦੇ ਵਜੋਂ ਜਰਨੈਲ ਸਿੰਘ ਹੋਣਾ ਨੇ ਸੇਵਾ ਨਿਭਾਈ ਹੈ। ਬਹੁਤ ਸਾਰੇ ਮਾਇਨੇ ਨੇ ਇਸ ਗੱਲ ਦੇ, ਸਮਝਣਾ ਪਊਗਾ ਸਾਨੂੰ ਕਿ ਦਿੱਲੀ ਦੀ ਸਿਆਸਤ 'ਚ ਸਿੱਖਾਂ ਦੀ ਰੈਪਰੈਜ਼ੈਂਟੇਸ਼ਨ ਕਿੰਨੀ ਲਾਜ਼ਮੀ ਹੈ। ਔਰ ਆਮ ਆਦਮੀ ਪਾਰਟੀ ਤੇ ਕੁਐਸਚਨ ਉੱਠਦੇ ਰਹੇ ਕਿ ਸਿੱਖਾਂ ਨੂੰ ਉਹ ਰੈਪਰੈਜ਼ੈਂਟੇਸ਼ਨ ਨਹੀਂ ਮਿਲੀ ਜੋ ਮਿਲਣੀ ਚਾਹੀਦੀ ਸੀ, ਮੰਤਰੀ ਨਹੀਂ ਬਣਾਇਆ ਗਿਆ ਜਾਂ ਵੱਡੇ ਅਹੁਦਿਆਂ ਤੇ ਸਿੱਖ ਕਿਉਂ ਨਹੀਂ ਹੈਗੇ। ਪਰ ਜਰਨੈਲ ਸਿੰਘ ਹੁਣੇ ਪੰਜਾਬ ਦੇ ਇੰਚਾਰਜ ਵੀ ਬਣਦੇ ਆ ਔਰ ਇੱਕ ਵੱਡਾ ਆਮ ਆਦਮੀ ਪਾਰਟੀ ਦਾ ਦੇਸ਼ ਦੇ ਵਿੱਚ ਚਿਹਰਾ ਬਣਿਆ। ਇਹਨਾਂ ਤੋਂ ਅੱਜ ਸਮਝਾਂਗੇ ਕਿ ਸਿੱਖ ਸਿੱਖ ਰਾਜਨੀਤੀ ਤੇ ਖੁਦ ਜਰਨੈਲ ਸਿੰਘ ਦਿੱਲੀ ਦੀ ਸਿਆਸਤ 'ਚ ਕਿੱਥੇ ਖੜੇ ਨੇ। ਭਾਜੀ ਬਹੁਤ ਸਵਾਗਤ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੱਕੜ ਸਾਹਿਬ, ਕੀ ਹਾਲ ਹੈ?
ਬਹੁਤ ਵਧੀਆ। ਤੁਸੀਂ ਥੱਕੇ ਨਹੀਂ ਲੱਗ ਰਹੇ, ਨਾਰਮਲੀ ਕੰਪੇਨ 'ਚ ਬਹੁਤ ਥੱਕੇ ਲੱਗਦੇ ਹੁੰਦੇ ਆ, ਤੁਸੀਂ ਫਰੈਸ਼ ਲੱਗ ਰਹੇ ਹੋ।
ਹਾਂ, ਗਲਾ ਜ਼ਰੂਰ ਥੋੜ੍ਹਾ ਦਰੁਸਤ ਨਹੀਂ ਹੈ, ਪਰ ਬਾਕੀ ਸਭ ਹੌਸਲੇ ਅਕਾਲ ਪੁਰਖ ਦੀ ਕਿਰਪਾ ਨਾਲ ਬੁਲੰਦ ਨੇ, ਬਹੁਤ ਵਧੀਆ ਚੱਲ ਰਿਹਾ।
ਚੁਰਾਸੀ ਦੇ ਜੈਨੋਸਾਈਡ ਤੋਂ ਬਾਅਦ ਸਿੱਖ ਕਿੱਥੇ ਪਹੁੰਚ ਗਏ ਅੱਜ, ਤੀਹ ਸਾਲ ਬਾਅਦ, ਚਾਲੀ ਸਾਲ ਬਾਅਦ ਅਸੀਂ ਕਿੱਥੇ ਤੱਕ ਪਹੁੰਚੇ ਹਾਂ?
ਵੇਖੋ, ਉਨਾਸੀ ਚੁਰਾ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਇੱਕ ਐਵੇਂ ਦੀ ਇੱਕ ਐਵੇਂ ਦੀ ਘਟਨਾ ਹੈ ਜੋ ਰਹਿੰਦੀ ਦੁਨੀਆ ਤੱਕ ਸਿੱਖਾਂ ਦੇ ਦਿਲਾਂ ਵਿੱਚ ਜਿਉਂਦੀ ਰਹੇਗੀ। ਮੈਂ ਉਹਨਾਂ ਪਰਿਵਾਰਾਂ ਨਾਲ, ਉਹਨਾਂ ਦੇ ਬੱਚਿਆਂ ਨਾਲ ਪੜ੍ਹਿਆ, ਖੇਡਿਆ, ਵੱਡਾ ਹੋਇਆ, ਉਹ ਸਾਰਾ ਟਾਈਮ ਮੈਂ ਵੇਖਿਆ ਅਤੇ ਉਸ ਜ਼ਖਮ ਦੀ ਭਰਪਾਈ ਤਾਂ ਕਦੇ ਨਹੀਂ ਹੋ ਸਕਦੀ,
ਭੁੱਲਦੇ ਨਹੀਂ ਇਹ ਲੋਕ।
ਕਦੇ ਭੁੱਲਣ ਵਾਲੀ ਗੱਲ ਹੈ ਹੀ ਨਹੀਂ। ਇੱਕ ਕਿਸੇ ਦੇ ਸੱਟ ਵੱਜੇ ਉਹਦਾ ਦਾਗ ਨਹੀਂ ਜਾਂਦਾ, ਇੱਥੇ ਤੇ ਪਰਿਵਾਰਾਂ ਦੇ ਪਰਿਵਾਰ ਉਜਾੜ ਦਿੱਤੇ, ਪੂਰੀ ਕੌਮ ਨੂੰ ਖਤਮ ਕਰਨ ਦੀ ਸਾਜ਼ਿਸ਼ ਕੀਤੀ ਗਈ। ਭੁੱਲਣ ਵਾਲੀ ਚੀਜ਼ ਤਾਂ ਹੈ ਹੀ ਨਹੀਂ। ਪਰ ਮੈਂ ਕੋਸ਼ਿਸ਼ ਇਹ ਕੀਤੀ ਜਦੋਂ ਮੈਨੂੰ ਇਹ ਜ਼ਿੰਮਾ ਮਿਲਿਆ ਕਿ ਮੈਂ ਇਸ ਚੀਜ਼ ਦੇ ਵਾਸਤੇ ਕੁਛ ਇਹੋ ਜਿਹਾ ਕਰਾਂ ਜੋ ਚੀਜ਼ ਉਸ ਜ਼ਖਮ 'ਤੇ ਮਲ੍ਹਮ ਲਾਉਣ ਦਾ ਕੰਮ ਕਰੇ।
ਹੂੰ
ਜਦੋਂ ਮੈਂ ਐਮ ਐਲ ਏ ਬਣਿਆ ਤਾਂ ਮੈਨੂੰ ਬਹੁਤ ਸਾਰੇ ਮੇਰੇ ਯਾਰ ਦੋਸਤ ਨੇ ਜਿਹੜੇ ਮੇਰੇ ਨਾਲ ਹੀ ਪੜ੍ਹਦੇ ਸੀ, ਅਤੇ ਉਹ ਕਹਿੰਦੇ ਯਾਰ ਇਹਨੂੰ ਦੰਗੇ ਕਿਉਂ ਕਿਹਾ ਜਾਂਦਾ, ਵਾਰ-ਵਾਰ ਦੰਗੇ ਕਹਿ ਕੇ ਅਤੇ ਹੋਰ ਸਾਡੇ ਜ਼ਖਮਾਂ 'ਤੇ ਲੂਣ ਛਿੜਕਣ ਵਾਲੀ ਗੱਲ ਹੈ, ਅਤੇ ਤੁਸੀਂ ਇਹਨੂੰ ਕੀ ਵਿਧਾਨ ਸਭਾ 'ਚ ਆਫੀਸ਼ੀਅਲੀ ਕੁਝ ਕਤਲੇਆਮ ਜਾਂ ਜੀਨੋਸਾਈਡ ਡਿਕਲੇਅਰ ਨਹੀਂ ਕਰਾ ਸਕਦੇ? ਅਤੇ ਆਪਾਂ ਕੋਸ਼ਿਸ਼ ਕੀਤੀ ਅਤੇ ਮੈਨੂੰ ਇਹ ਚੀਜ਼ ਦਾ ਮੈਂ ਮੰਨਦਾ ਕਿ ਇੱਕ ਮੌਕਾ ਮਿਲਿਆ ਅਤੇ ਆਪਾਂ ਦਿੱਲੀ ਵਿਧਾਨ ਸਭਾ ਦੇ ਅੰਦਰ ਇਹਨੂੰ ਆਫੀਸ਼ੀਅਲੀ ਜੀਨੋਸਾਈਡ ਡਿਕਲੇਅਰ ਕਰਾਇਆ ਵੀ ਇਹ ਦੰਗੇ ਨਹੀਂ ਸਨ। ਦੰਗੇ ਤਾਂ ਉਹ ਹੁੰਦੇ ਨੇ ਜਿਸ 'ਚ ਦੋ ਗਰੁੱਪ ਭਿੜਦੇ ਆ, ਇੱਥੇ ਤੇ ਗਰੁੱਪ ਦੇ ਗਰੁੱਪ ਨੇ ਇੱਕ ਇੱਕ ਪਰਿਵਾਰ ਨੂੰ, ਇੱਕ ਇੱਕ ਬੰਦੇ ਨੂੰ ਘੇਰ ਘੇਰ ਕੇ ਮਾਰਿਆ, ਅਤੇ ਦੰਗੇ ਤਾਂ ਕਿਸੇ ਪਾਸਿਓਂ ਨਹੀਂ ਬਣਦਾ। ਅਤੇ ਇਸ ਤੋਂ ਬਾਅਦ ਜੋ ਵੀ ਹੋ ਸਕਿਆ ਮੇਰੇ ਤੋਂ, ਭਾਵੇਂ ਉਹਨਾਂ ਦੇ ਘਰਾਂ ਦੀ ਮੁਰੰਮਤ ਤੋਂ ਲੈ ਕੇ ਉਹਨਾਂ ਦੀ ਕਲੋਨੀ ਨੂੰ ਬੈਟਰ ਕਰਨ ਵਾਸਤੇ ਜਾਂ ਉਹਨਾਂ ਦੇ ਰੁਜ਼ਗਾਰ ਲਈ ਜੋ ਹੋ ਸਕਦਾ, ਇਹ ਮੈਂ ਇਹ ਨਹੀਂ ਮੰਨਦਾ ਕਿ ਮੈਂ ਕਿਸੇ 'ਤੇ ਅਹਿਸਾਨ ਕਰ ਰਿਹਾ, ਸਾਡੇ ਸਭ ਦਾ ਫਰਜ਼ ਹੈ ਅਤੇ ਗੁਰੂ ਮਹਾਰਾਜ ਨੇ ਜੇ ਇਹ ਸੇਵਾ ਮੈਨੂੰ ਦਿੱਤੀ ਤਾਂ ਮੈਂ ਆਪਣੇ ਆਪ ਨੂੰ ਖੁਸ਼ਨਸੀਬ ਮੰਨਦਾ।
ਉਹਨਾਂ ਪਰਿਵਾਰਾਂ ਦੇ ਹਾਲਾਤ ਕੀ ਹੈ ਜਿਹੜੇ ਕਿਸੇ ਵੇਲੇ ਚੰਗਾ ਕਾਰੋਬਾਰ ਸੀ ਜਾਂ ਫੈਕਟਰੀਆਂ ਦੇ ਮਾਲਕ ਸੀ ਜਿਹੜੇ ਬਰਬਾਦ ਹੋਏ? ਤਿਲਕ ਨਗਰ ਦਾ ਮੈਂ ਸਪੈਸੀਫਿਕਲੀ ਤੁਹਾਡੇ ਤੋਂ ਜਾਣਨਾ ਚਾਹੁੰਦਾ, ਕੀ ਅੱਜ ਉਹ ਫਾਈਨੈਂਸ਼ੀਅਲੀ ਬਹੁਤ ਸਟਰਗਲ ਕਰ ਰਹੇ ਹੈ, ਬਹੁਤ ਗੁਰਬਤ ਦੇ ਦੌਰ ਚੋਂ ਲੰਘ ਰਹੇ ਹੈ?
ਸਾਰਿਆਂ ਦੇ ਇੱਕੋ ਜਿਹੇ ਤਾਂ ਨਹੀਂ ਹੈਗੇ, ਕੁਝ ਪਰਿਵਾਰ ਬਹੁਤ ਚੜ੍ਹਦੀ ਕਲਾ 'ਚ ਵੀ ਨੇ, ਕੁਝ ਬੱਚੇ ਬਹੁਤ ਲਾਇਕ ਨਿਕਲੇ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਸੈਟਲ ਕੀਤਾ, ਕੁਝ ਪਰਿਵਾਰ ਬਹੁਤ ਪਰੇਸ਼ਾਨੀ 'ਚ ਨੇ ਹਜੇ ਵੀ, ਮਤਲਬ ਛੋਟਾ ਮੋਟਾ ਕੋਈ ਰੁਜ਼ਗਾਰ ਕਰਦੇ ਨੇ।
ਹੂੰ ਹੂੰ
ਕੁਝ ਪਰਿਵਾਰਾਂ 'ਚ ਕਮਾਉਣ ਵਾਲਾ ਹੀ ਕੋਈ ਨਹੀਂ ਸੀ, ਮਤਲਬ ਜਿਨ੍ਹਾਂ ਦੇ ਪੂਰੇ ਦੇ ਪੂਰੇ ਘਰ ਦੇ ਬੰਦੇ ਹੀ ਮਾਰ ਦਿੱਤੇ, ਉਹਨਾਂ 'ਚ ਕਮਾਉਣ ਵਾਲਾ ਹੀ ਕੋਈ ਨਹੀਂ ਸੀ ਅਤੇ ਉਹ ਉਹਨਾਂ ਨੇ ਬਹੁਤ ਔਖਾ ਸਮਾਂ ਲੰਘਾਇਆ। ਅਤੇ ਹੁਣ ਜ਼ਿੰਮੇਵਾਰੀ ਸਭ ਦੀ ਬਣਦੀ ਸੀ ਵੀ ਸਾਰੇ ਸਰਕਾਰਾਂ ਤੋਂ ਤਾਂ ਆਸ ਹੋ ਨਹੀਂ ਸਕਦੀ, ਸਰਕਾਰ ਤਾਂ ਉਸ ਟਾਈਮ ਦੀ ਤੁਹਾਨੂੰ ਪਤਾ ਹੀ ਹੈ ਖਤਮ ਕਰਨ 'ਤੇ ਲੱਗੀ ਸੀ, ਅਤੇ ਉਸ ਤੋਂ ਬਾਅਦ ਦੀਆਂ ਸਰਕਾਰਾਂ ਨੇ ਵੀ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਕਿ ਜੋ
ਨਹੀਂ ਹੋਇਆ। ਤਿੰਨ ਵਾਰ ਸ਼ੀਲਾ ਦੀਕਸ਼ਿਤ ਰਹੇ ਨੇ, ਉਸ ਤੋਂ ਪਹਿਲਾਂ ਖੁਰਾਣਾ ਸਾਹਿਬ ਰਹੇ ਨੇ।
ਮਤਲਬ ਛੋਟੇ ਮੋਟੇ ਮੁਆਵਜ਼ੇ। ਮੈਨੂੰ ਯਾਦ ਹੈ ਦੋ ਹਜ਼ਾਰ ਤੇਰਾਂ ਦੇ ਅੰਦਰ ਮੈਂ ਪਹਿਲੀ ਵਾਰ ਇਹਨਾਂ ਨਾਲ ਪ੍ਰੋਟੈਸਟ ਕਰ ਰਿਹਾ ਸੀ ਜਦੋਂ ਸਾਡੀ ਪਾਰਟੀ ਨਹੀਂ ਬਣੀ ਸੀ ਕਿ ਬਈ ਇੱਥੇ ਬਿਜਲੀ ਦੇ ਕੱਟ ਅੱਠ ਅੱਠ ਦਸ ਦਸ ਘੰਟੇ ਦੇ ਪੂਰੇ ਪੂਰੇ ਦਿਨ ਦੇ ਕੱਟ ਲੱਗਦੇ ਆ। ਇਹਨਾਂ ਹਾਲਾਤਾਂ 'ਚੋਂ ਰਹਿ ਰਹੇ ਸੀ ਕਿ ਬੱਚੇ ਪੜ੍ਹ ਨਹੀਂ ਪਾ ਰਹੇ, ਅਸੀਂ ਕੰਮ 'ਤੇ ਨਹੀਂ ਜਾ ਪਾ ਰਹੇ। ਉਸ ਚੀਜ਼ ਦਾ ਆਪਾਂ ਪਹਿਲੀ ਵਾਰ ਪ੍ਰੋਟੈਸਟ ਕੀਤਾ ਸੀ। ਫਿਰ ਸਾਡੀ ਸਰਕਾਰ ਬਣਨ ਤੋਂ ਬਾਅਦ ਆਪਾਂ ਸਭ ਤੋਂ ਪਹਿਲਾ ਕੰਮ ਕੀਤਾ ਕਿ ਵੀ ਇਹਨਾਂ ਦੀ ਬਿਜਲੀ ਦੀ ਸਪਲਾਈ ਰੈਗੂਲਰ ਕੀਤੀ, ਚਾਰ ਸੌ ਯੂਨਿਟ ਬਿਜਲੀ ਫ੍ਰੀ ਕੀਤੀ।
ਹੂੰ ਹੁਣ ਕੱਟ ਨਹੀਂ ਲੱਗਦੇ?
ਹੁਣ ਬਿਲਕੁਲ ਨਹੀਂ ਲੱਗਦੇ ਤੇ ਚਾਰ ਸੌ ਯੂਨਿਟ
ਓਨੈਸਟ ਗੱਲ ਕਰਿਓ, ਥੱਲੇ ਲੋਕਾਂ ਨੇ ਕਮੈਂਟਾਂ 'ਚ ਦੱਸ ਹੀ ਦੇਣਾ, ਕਿਉਂਕਿ ਮੈਂ ਦਿੱਲੀ ਦਾ ਵਾਸੀ ਨਹੀਂ ਆ, ਨਹੀਂ ਤਾਂ ਮੈਂ ਤੁਹਾਨੂੰ ਝੱਟ ਦੱਸ ਦਿੰਦਾ ਵੀ ਇੰਨੇ ਤੋਂ ਇੰਨੇ ਵਜੇ ਕੱਟ ਲੱਗਦੇ ਐ।
ਬਿਲਕੁਲ। ਦਿੱਲੀ 'ਚ ਤਿਲਕ ਵਿਹਾਰ ਕੀ, ਦਿੱਲੀ 'ਚ ਹੁਣ ਕਿਤੇ ਵੀ ਕੱਟ ਨਹੀਂ ਲੱਗਦੇ, ਪਾਵਰ ਕੱਟ ਨਹੀਂ ਲੱਗਦੇ। ਦਿੱਲੀ ਦੇ ਘਰਾਂ 'ਚ ਤੁਸੀਂ ਸਹੀ ਕਹਿ ਰਹੇ ਹੋ, ਦੋ ਹਜ਼ਾਰ ਤੇਰਾਂ ਤੱਕ ਬਿਨਾਂ ਇਨਵਰਟਰ ਤੇ ਜਨਰੇਟਰ ਦੇ ਗੁਜ਼ਾਰਾ ਨਹੀਂ ਹੁੰਦਾ ਸੀ। ਅੱਜ ਤੁਸੀਂ ਦਿੱਲੀ ਵਾਲਿਆਂ ਨਾਲ ਗੱਲ ਕਰੋ, ਇਨਵਰਟਰ ਭੁੱਲ ਗਏ ਨੇ।
ਕਿੱਥੋਂ ਆਈ ਹੈ ਬਿਜਲੀ?
ਤੇ ਬਿਜਲੀ ਸਾਫ਼ ਨੀਅਤ ਨਾਲ ਆਈ, ਬਿਜਲੀ ਕੰਪਨੀਆਂ ਨਾਲ ਸਮਝੌਤੇ ਨਹੀਂ ਕੀਤੇ ਗਏ, ਉਹਨਾਂ ਨੂੰ ਆਪਣਾ ਦੋਸਤ ਨਹੀਂ ਬਣਾਇਆ ਗਿਆ ਤੇ ਇਮਾਨਦਾਰੀ ਨਾਲ ਜੋ ਐਗਰੀਮੈਂਟ ਸੀ ਉਹਦੇ 'ਚ ਪਹਿਲਾਂ ਵੀ ਲਿਖਿਆ ਹੁੰਦਾ ਸੀ ਕਿ ਬਈ ਜੇ ਦਿੱਲੀ ਵਿੱਚ ਕਿਸੇ ਦੀ ਘਰ ਦੀ ਬੱਤੀ ਜਾਏਗੀ, ਪਹਿਲਾਂ ਤੁਹਾਨੂੰ ਇੰਟੀਮੇਟ ਕਰਨਾ ਹੁੰਦਾ। ਸਾਰੀ ਥਾਵਾਂ 'ਤੇ ਇੱਦਾਂ ਦੇ ਐਗਰੀਮੈਂਟ ਹੁੰਦੇ ਨੇ, ਪਰ ਜਦੋਂ ਸਰਕਾਰ ਤੇ ਬਿਜਲੀ ਕੰਪਨੀ ਦੇ ਮਾਲਕ ਆਪਸ 'ਚ ਮਿਲ ਜਾਣ ਤੇ ਫਿਰ ਹਰ ਤਿੰਨ ਚਾਰ ਮਹੀਨੇ ਬਾਅਦ ਬਿੱਲ ਵੀ ਵੱਧਦੇ ਸੀ ਤੇ ਬਿਜਲੀ ਦੇ ਕੱਟ ਵੀ ਵੱਡੇ ਵੱਡੇ ਲੱਗਦੇ ਸੀ। ਮੈਨੂੰ ਆਪ ਯਾਦ ਹੈ, ਮੈਂ ਦੋ ਹਜ਼ਾਰ ਤੇਰਾਂ ਤੱਕ ਰਾਤੀ ਆਪਣੇ ਘਰ ਦੀ ਛੱਤ 'ਤੇ ਜਾ ਕੇ ਸੌਂਦਾ ਸੀ। ਬਹੁਤ ਸਾਰੇ ਦਿੱਲੀ ਵਾਲਿਆਂ ਦੀ ਯਾਦਗਾਰਾਂ ਹੋਣਗੀਆਂ, ਕੋਈ ਗਲੀਆਂ 'ਚ ਮੰਜੇ ਤੇ ਉਹ ਫੋਲਡਿੰਗ ਬੈੱਡ ਵਿਛਾ ਕੇ ਸੌਂਦੇ ਸੀ, ਉਹ ਕਿੱਥੇ ਸੌਂਦੇ ਸੀ, ਤੇ ਸੜਕਾਂ 'ਤੇ ਜਾਮ ਲੱਗਦੇ ਸੀ ਰਾਤ ਰਾਤ ਨੂੰ ਵੀ ਜਦੋਂ ਬੱਤੀ ਨਾ ਆਵੇ। ਹੁਣ ਦਿੱਲੀ ਵਿੱਚ ਬਿਜਲੀ ਦੇ ਹਾਲਾਤ ਇਹ ਨੇ ਕਿ ਬਿਜਲੀ ਚੌਵੀ ਘੰਟੇ ਆਉਂਦੀ ਹੈ ਤੇ ਅੱਜ ਕੱਲ੍ਹ ਦੇ ਦਿਨ ਜੇ ਤੁਸੀਂ ਪਤਾ ਕਰੋਗੇ ਤਾਂ ਜ਼ਿਆਦਾਤਰ ਲੋਕ ਤੁਹਾਨੂੰ ਕਹਿਣਗੇ ਵੀ ਸਾਡਾ ਬਿੱਲ ਵੀ ਜ਼ੀਰੋ ਆ ਰਿਹਾ।
ਖਰੀਦ ਰਹੇ ਹੋ ਬਾਕੀ ਸੂਬਿਆਂ ਤੋਂ? ਕਿਉਂਕਿ ਆਪਣਾ ਪਲਾਂਟ ਤਾਂ ਕੋਈ ਹੈ ਨਹੀਂ ਤੁਹਾਡੇ ਕੋਲੇ।
ਬਿਲਕੁਲ, ਸਾਡੇ ਕੋਲ ਇੱਕ ਜਿਹੜਾ ਸੀ ਉਹ ਉਹਨੂੰ ਆਪਾਂ ਬੰਦ ਕੀਤਾ, ਆਪਾਂ ਪ੍ਰੀਕਿਉਰ ਕਰ ਰਹੇ ਹਾਂ ਤੇ ਸਰਕਾਰ ਉਹਦੇ 'ਤੇ ਸਬਸਿਡੀ ਦਿੰਦੀ ਵੀ ਬਿਜਲੀ ਇੱਕ ਬਹੁਤ ਅਹਿਮ ਕੰਪੋਨੈਂਟ ਹੈ।
ਹੂੰ
ਤੇ ਸਾਡੀ ਸਰਕਾਰ ਬਣਨ ਤੋਂ ਪਹਿਲਾਂ ਬਿਜਲੀ ਘਰ ਦੇ ਖਰਚੇ ਦਾ ਇੱਕ ਬਹੁਤ ਵੱਡਾ ਹਿੱਸਾ ਹੁੰਦਾ ਸੀ। ਅੱਜ ਦਿੱਲੀ ਵਿੱਚ ਬਿਜਲੀ ਪੂਰੇ ਦੇਸ਼ 'ਚ ਸਭ ਤੋਂ ਸਸਤੀ ਬਿਜਲੀ ਹੈ, ਦੋ ਸੌ ਯੂਨਿਟ ਫਰੀ ਹੈ ਤੇ ਚਾਰ ਸੌ ਯੂਨਿਟ ਅੱਧੇ ਰੇਟ 'ਤੇ ਸਰਕਾਰ ਦਿੰਦੀ ਹੈ। ਤੇ ਲੋਕ ਬਿਜਲੀ ਮਤਲਬ ਲੋਕੀ ਭੁੱਲ ਚੁੱਕੇ ਨੇ ਵੀ ਬਿਜਲੀ ਇੱਕ ਟੇਕਨ ਫੋਰ ਗ੍ਰਾਂਟਡ ਹੈ ਕਿ ਚੌਵੀ ਘੰਟੇ ਆਏਗੀ ਤੇ ਬਹੁਤ ਸਸਤੇ ਰੇਟਾਂ 'ਤੇ ਆਏਗੀ।
ਸਿੱਖ ਪੋਲਿਟਿਕਸ ਤੇ ਵਾਪਸ ਆਉਣਾ, ਤੁਹਾਡੇ ਤਿੰਨ ਵਾਰ ਐਮਐਲਏ ਬਣਨ ਦੇ ਬਾਵਜੂਦ ਤੁਹਾਨੂੰ ਮੰਤਰੀ ਨਹੀਂ ਬਣਾਇਆ ਗਿਆ। ਸਿੱਖਾਂ 'ਚ ਪੰਜਾਬ 'ਚ ਬੈਠਿਆਂ 'ਚ ਰੋਸ ਰਹਿੰਦਾ ਕਿ ਪੰਜਾਬ 'ਚ ਵੀ ਸਰਕਾਰ ਹੈ, ਦਿੱਲੀ 'ਚ ਤੁਹਾਡੀ ਸਰਕਾਰ ਹੈ, arvindkejriwal ਸੁਪਰੀਮੋ ਨੇ, ਔਰ ਫਿਰ ਵੀ ਸਿੱਖਾਂ ਦੀ ਰੈਪਰੈਜ਼ੈਂਟੇਸ਼ਨ ਦਿੱਲੀ 'ਚ ਕਿਉਂ ਨਹੀਂ ਹੈ?
ਵੇਖੋ, ਇਹਦੇ 'ਤੇ ਇਹ ਫੈਸਲਾ ਪਾਰਟੀ ਹਾਈ ਕਮਾਂਡ ਦਾ ਹੁੰਦਾ। ਮੈਂ ਕਹਿ ਸਕਦਾ ਕਿ ਮੈਂ ਜੋ ਵੀ ਹਾਂ ਆਪਣੀ ਪਾਰਟੀ ਕਰਕੇ ਹੀ ਹਾਂ, ਤੇ ਪਾਰਟੀ ਨੇ ਮੈਨੂੰ ਪੰਜਾਬ ਸਟੇਟ ਦਾ ਪੋਲੀਟੀਕਲ ਅਫੇਅਰ ਇੰਚਾਰਜ ਲਾਇਆ, ਮੇਰੇ ਵਾਸਤੇ ਉਹ ਬਹੁਤ ਵੱਡੀ ਜ਼ਿੰਮੇਵਾਰੀ ਹੈ, ਮੈਂ ਉਹਨੂੰ ਅਦਾ ਕਰ ਰਿਹਾ। ਬਾਕੀ ਦਿੱਲੀ 'ਚ ਇੱਕ ਲਿਮੀਟੇਸ਼ਨ ਹੈ ਕਿ ਦਿੱਲੀ 'ਚ ਜਿੱਦਾਂ ਬਾਕੀ ਸੂਬਿਆਂ 'ਚ ਟੋਟਲ ਸਟਰੈਂਥ ਦੇ ਪੰਦਰਾਂ ਪਰਸੈਂਟ ਤੱਕ ਐਮ ਐਲ ਏ ਜਿਹੜੇ ਹੁੰਦੇ ਨੇ ਮਿਨਿਸਟਰ ਬਣ ਸਕਦੇ ਆ, ਪਰ ਦਿੱਲੀ 'ਚ ਉਹ ਦਸ ਪਰਸੈਂਟ ਹੈ।
ਉਹ ਦਸ ਪਰਸੈਂਟ ਚੋਂ ਇੱਕ ਕੋਈ ਸਿੱਖ ਨਹੀਂ ਹੋ ਸਕਦਾ?
ਤੇ ਆਪਸ਼ਨਸ ਵੇਖੋ, ਮੈਂ ਫਿਰ ਇਹੀ ਕਹਾਂਗਾ ਕਿ ਉਹ ਮੇਰਾ ਫੈਸਲਾ, ਮੈਂ ਉਹਦੇ 'ਚ
ਸਾਨੂੰ ਤਾਂ ਮਹਿਸੂਸ ਹੋ ਰਹੀ ਹੈ ਨਾ ਪੰਜਾਬ ਬੈਠਿਆਂ ਨੂੰ ਇਹ ਗੱਲ। ਤੁਹਾਡਾ ਤਾਂ ਫੈਸਲਾ ਨਹੀਂ ਹੈ, ਤੁਸੀਂ ਇਹ ਫੈਸਲਾ ਨਹੀਂ ਕਰਨਾ।
ਵੇਖੋ ਮੈਨੂੰ ਲੱਗਦਾ ਕਿ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਪਾਰਟੀ ਇਹਦੇ 'ਤੇ ਜ਼ਰੂਰ ਵਿਚਾਰ ਕਰੇਗੀ।
ਪਰ ਕੀ ਇਹਦੇ ਨਾਲ ਸਿੱਖਾਂ 'ਚ ਦਿੱਲੀ 'ਚ ਰੋਸ ਨਹੀਂ ਆਇਆ? ਤੁਹਾਡੇ ਆਪਣੇ ਵੋਟਰ ਤੁਹਾਨੂੰ ਆ ਕੇ ਸਵਾਲ ਨਹੀਂ ਕਰਦੇ ਇਹ?
ਰੋਸ ਆਇਆ, ਰੋਸ ਆਇਆ, ਪਰ ਸਿੱਖਾਂ ਨੇ ਇਸ ਗੱਲ ਨੂੰ ਵੀ ਕੰਸੀਡਰ ਕੀਤਾ ਵੀ ਜਿਹੜੇ ਸਿੱਖ ਇਸ਼ੂਜ਼ ਤੇ ਕੰਮ ਆਮ ਆਦਮੀ ਪਾਰਟੀ ਨੇ ਕੀਤਾ, ਬਈ ਸਾਡੇ ਮਸਲਿਆਂ ਤੇ ਕੰਮ ਹੋਇਆ, ਮਸਲੇ ਸੋਲਵ ਹੋਏ। ਆਨੰਦ ਮੈਰਿਜ ਐਕਟ ਦਾ ਕਦੋਂ ਦਾ ਐਕਟ ਬਣਿਆ ਹੋਇਆ ਸੀ, ਉਹਨੂੰ ਮੈਨੂੰ ਸੁਭਾਗ ਪ੍ਰਾਪਤ ਹੋਇਆ, ਆਪਾਂ ਦਿੱਲੀ ਵਿਧਾਨ ਸਭਾ ਦੇ ਅੰਦਰ ਉਹਨੂੰ ਇੰਪਲੀਮੈਂਟ ਕਰਾਇਆ। ਅੱਜ ਦਿੱਲੀ ਦੇ ਸਿੱਖਾਂ ਦੇ ਵਿਆਹ ਆਨੰਦ ਮੈਰਿਜ ਐਕਟ ਦੇ ਅੰਡਰ ਰਜਿਸਟਰ ਹੁੰਦੇ ਆ ਤੇ ਐਵੇਂ ਦੇ ਇਸ਼ੂਜ਼ ਤੇ ਕੰਮ ਹੋਇਆ ਤੇ ਲੋਕਾਂ ਨੂੰ ਇਸ ਚੀਜ਼ ਦੀ ਤਸੱਲੀ ਹੈ ਤੇ ਸਿੱਖ ਬਿਲਕੁਲ ਆ ਬਿਲਕੁਲ ਬੇਧੜਕ ਹੋ ਕੇ ਆਮ ਆਦਮੀ ਪਾਰਟੀ ਨਾਲ ਖੜ੍ਹੇ ਨੇ। ਇਹਦੀ ਇੱਕ ਮੈਂ ਬਹੁਤ ਵੱਡਾ ਪ੍ਰਮਾਣ ਤੁਹਾਨੂੰ ਦੇਣ ਲੱਗਾ ਕਿ ਹੁਣੇ ਲੋਕ ਸਭਾ ਇਲੈਕਸ਼ਨ ਹੋ ਕੇ ਹਟਿਆ, ਜਿਹੜੇ ਜਿਹੜੇ ਹਲਕਿਆਂ 'ਚ ਸਿੱਖ ਬਹੁ ਗਿਣਤੀ 'ਚ ਨੇ, ਜਿੱਦਾਂ ਆਪਣਾ ਤਿਲਕ ਨਗਰ ਦਾ ਹਲਕਾ ਹੈ, ਇੱਥੋਂ ਲੋਕ ਸਭਾ ਇਲੈਕਸ਼ਨ 'ਚ ਵੀ ਆਮ ਆਦਮੀ ਪਾਰਟੀ ਜਿੱਤੀ ਹੈ, ਬਾਕੀ ਹਲਕਿਆਂ 'ਚੋਂ ਨਹੀਂ ਜਿੱਤੀ।
ਹੂੰ
ਪਰ ਸਿੱਖ ਜਦ ਦੀ ਆਮ ਆਦਮੀ ਪਾਰਟੀ ਬਣੀ ਹੈ, ਦਿੱਲੀ ਦੇ ਸਿੱਖ ਬਿਲਕੁਲ ਵਨ ਸਾਈਡਡ ਆਮ ਆਦਮੀ ਪਾਰਟੀ ਨੂੰ ਵੋਟ ਕਰਦੇ, ਕਿਉਂਕਿ ਤਸੱਲੀ ਹੈ ਕਿ ਸਾਡੇ ਮਸਲਿਆਂ 'ਤੇ ਕੰਮ ਹੋ ਰਿਹਾ।
ਸਿੱਖ ਤਾਂ ਆਮ ਆਦਮੀ ਪਾਰਟੀ ਦੇ ਨਾਲ ਨੇ, ਆਮ ਆਦਮੀ ਪਾਰਟੀ ਹੈ ਕਿ ਨਹੀਂ ਸਿੱਖਾਂ ਦੇ ਨਾਲ?
ਬਿਲਕੁਲ ਹੈ। ਵੇਖੋ, ਆਮ ਆਦਮੀ ਪਾਰਟੀ ਸਭ ਦੇ ਭਲੇ ਲਈ ਕੰਮ ਕਰ ਰਹੀ ਹੈ। ਸਾਡੀ ਜੋ ਨੀਤੀਆਂ ਨੇ ਉਹਦੇ 'ਚ ਜੋ ਸਾਡਾ ਜਿਹੜਾ ਆਪਾਂ ਸਵੇਰੇ ਅਰਦਾਸ ਕਰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਹ ਸਭ ਦੇ ਭਲੇ ਲਈ ਕੰਮ ਕਰ ਰਹੀ ਹੈ ਤੇ ਸਿੱਖ ਉਹਦੇ 'ਚ ਖੁਸ਼ ਨੇ।
ਕਹਿੰਦੇ ਕਿ ਹੁਣ ਆਮ ਆਦਮੀ ਆਮ ਨਹੀਂ ਰਹੀ। ਇਸ ਵਾਰ ਸਭ ਤੋਂ ਵੱਡਾ ਮੁੱਦਾ ਹੀ ਸੀਐਮ ਸਾਹਿਬ ਦਾ ਘਰ ਰਿਹਾ ਇਲੈਕਸ਼ਨ ਦੇ ਵਿੱਚ, ਹੋਰ ਕਿਸੇ ਬਾਰੇ ਚਰਚਾ ਹੀ ਨਹੀਂ, ਜਾਂ ਜਮਨਾ ਦਾ ਪਾਣੀ ਸੀ ਤੇ ਜਾਂ ਇਹ ਇਹ ਘਰ ਸੀਗਾ। ਤੁਸੀਂ ਗਏ ਹੋ, ਤੁਹਾਨੂੰ ਉੱਥੇ ਜਾਣ ਦਾ ਮੌਕਾ ਮਿਲਿਆ?
ਵੇਖੋ, ਮੈਂ ਤੁਹਾਨੂੰ ਦੱਸਦਾ, ਜੇ ਤੇ ਤੁਸੀਂ ਕੰਮ ਕੀਤੇ ਹੋਣ ਫਿਰ ਤੁਸੀਂ ਆਪਣੇ ਕੰਮ ਵਿਖਾ ਕੇ ਵੋਟ ਮੰਗਦੇ ਹੋ। ਅਸੀਂ ਕੀ ਕਹਿ ਕੇ ਵੋਟ ਮੰਗਦੇ ਆ? ਬਈ ਅਸੀਂ ਦਿੱਲੀ ਦੇ ਸਕੂਲ ਸ਼ਾਨਦਾਰ ਬਣਾਏ ਹੈ, ਸਾਨੂੰ ਵੋਟ ਪਾਓ। ਅਸੀਂ ਬਿਜਲੀ ਦੇ ਰੇਟ ਘਟਾਏ ਹੈ, ਸਾਨੂੰ ਵੋਟ ਪਾਓ। ਅਸੀਂ ਸ਼ਾਨਦਾਰ ਮੁਹੱਲਾ ਕਲੀਨਿਕ ਬਣਾਏ ਨੇ, ਸਾਨੂੰ ਵੋਟ ਪਾਓ। ਅਸੀਂ ਬੱਸਾਂ ਵਿੱਚ ਲੇਡੀਜ਼ ਦੇ ਕਿਰਾਏ ਫ੍ਰੀ ਕੀਤੇ, ਸਾਨੂੰ ਵੋਟ ਪਾਓ। ਅਸੀਂ ਬਜ਼ੁਰਗਾਂ ਨੂੰ ਤੀਰਥ ਯਾਤਰਾ ਕਰਾਈ, ਸਾਨੂੰ ਵੋਟ ਪਾਓ। ਅਸੀਂ ਦਿੱਲੀ ਨੂੰ ਦੁਨੀਆ ਦਾ ਸਭ ਤੋਂ ਜ਼ਿਆਦਾ ਸੀ ਸੀ ਟੀ ਵੀ ਕੈਮਰੇ ਵਾਲਾ ਸ਼ਹਿਰ ਬਣਾਇਆ, ਸਾਨੂੰ ਵੋਟ ਪਾਓ। ਸਾਡੇ ਕੋਲ ਬਹੁਤ ਵੱਡੀ ਲਿਸਟ ਹੈ ਇੱਦਾਂ ਦੇ ਕੰਮ ਗਿਣਵਾਉਣ ਦੀ ਤੇ ਦਿੱਲੀ ਦੇ ਲੋਕ ਸਮਝਦਾਰ ਨੇ, ਪੂਰੇ ਦੇਸ਼ ਦੇ ਲੋਕ ਸਮਝਦਾਰ ਨੇ, ਚਾਹੁੰਦੇ ਨੇ ਕਿ ਕੋਈ ਵੀ ਪਾਰਟੀ ਜੇ ਵੋਟ ਮੰਗੇ ਤੇ ਆਪਣੇ ਕੰਮ ਦੱਸ ਕੇ ਵੋਟ ਮੰਗੇ ਕਿ ਅਸੀਂ ਤੁਹਾਡੀ ਭਲਾਈ ਲਈ ਕੀ ਕੀਤਾ।
ਹੂੰ
ਹੁਣ ਦਿੱਲੀ 'ਚ ਦੋ ਸਰਕਾਰਾਂ ਨੇ, ਇੱਕ ਸਾਡੀ ਸਰਕਾਰ ਹੈ, ਇੱਕ ਸੈਂਟਰ ਦੀ ਸਰਕਾਰ ਵੀ ਹੈ। ਉਹਨਾਂ ਕੋਲ ਵੀ ਕੋਈ ਕੰਮ ਹੈ ਨਹੀਂ ਦੱਸਣ ਵਾਲਾ। ਉਹਨਾਂ ਕੋਲ ਬਜਟ ਸਾਡੇ ਤੋਂ ਜ਼ਿਆਦਾ ਅਰਬਾਂ ਖਰਬਾਂ ਦਾ ਬਜਟ ਹੈ। ਇੱਕ ਕੰਮ ਨਹੀਂ ਬੀਜੇਪੀ ਕੋਲ ਜੋ ਦੱਸ ਕੇ ਵੋਟ ਲੈ ਸਕਣ ਵੀ ਇਸ ਕਰਕੇ ਸਾਨੂੰ ਵੋਟ ਪਾਓ। ਤੇ ਜਦੋਂ ਤੁਹਾਡੇ ਕੋਲ ਕੋਈ ਪੋਜ਼ੀਟਿਵ ਚੀਜ਼ ਨਹੀਂ ਹੁੰਦੀ ਦੱਸਣ ਵਾਸਤੇ, ਫਿਰ ਬੰਦਾ ਨੈਗੇਟਿਵ ਗੱਲਾਂ ਹੀ ਕਰਦਾ ਹੈ, ਇਹ ਕਰਦੀ ਹੈ, ਉਹ ਕਰਦੀ ਹੈ। ਇੱਕ ਦਿੱਲੀ ਦੇ ਦਿੱਲੀ ਦੇਸ਼ ਦੀ ਕੈਪੀਟਲ ਹੈ, ਉਹਦੇ ਮੁੱਖ ਮੰਤਰੀ ਦਾ ਘਰ ਸ਼ਾਨਦਾਰ ਹੋਣਾ ਚਾਹੀਦਾ। ਦਿੱਲੀ ਵਾਲੇ ਇਸ ਚੀਜ਼ ਨੂੰ ਪ੍ਰਾਊਡ ਫੀਲ ਕਰਦੇ ਆ। ਇਸ ਤੋਂ ਸੌ ਗੁਣੇ ਵੱਡੇ ਘਰ 'ਚ ਪ੍ਰਧਾਨ ਮੰਤਰੀ ਸਾਹਿਬ ਰਹਿੰਦੇ ਨੇ, ਸਾਨੂੰ ਤੇ ਕੋਈ ਦਿੱਕਤ ਨਹੀਂ, ਸਾਨੂੰ ਤੇ ਫਖਰ ਹੈ ਬਈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਘਰ ਇਹੋ ਜਿਹਾ ਹੋਣਾ ਚਾਹੀਦਾ।
ਹੂੰ
ਤੇ ਇਹ ਨੈਗੇਟਿਵ ਪੋਲਿਟਿਕਸ ਹੈ, ਦਿੱਲੀ ਵਾਲੇ ਇਹਨੂੰ ਬਿਲਕੁਲ ਪਸੰਦ ਨਹੀਂ ਕਰਦੇ।
ਘਰ ਸ਼ਾਨਦਾਰ ਦੇ ਵਿੱਚ ਤੁਸੀਂ ਗਏ ਹੋ ਕਿ ਨਹੀਂ, ਮੈਂ ਇਹ ਪੁੱਛਿਆ, ਤੁਸੀਂ ਦੇਖਿਆ ਜਾ ਕੇ?
ਹਾਂ, ਮੈਂ ਗਿਆ, ਮੈਂ ਬਹੁਤ ਵਾਰੀ ਗਿਆ।
ਪਰਦੇ ਪੁਰਦੇ ਕਹਿੰਦੇ ਬਹੁਤ ਕਰੋੜਾਂ ਰੁਪਏ ਦੇ ਤਾਂ ਪਰਦੇ ਹੀ ਲੱਗ ਗਏ ਉੱਥੇ।
ਉਹ ਕਹਿੰਦੇ ਰਹਿਣ, ਕਹਿੰਦੇ ਰਹਿਣ, ਕਹਿੰਦੇ ਇੱਥੇ ਵੀ ਪਰਦੇ ਸ਼ਾਨਦਾਰ ਲੱਗੇ, ਤੁਹਾਡੇ ਸਟੂਡੀਓ 'ਚ ਵੀ ਪਰਦੇ ਸ਼ਾਨਦਾਰ ਲੱਗੇ, ਹੋਣੇ ਚਾਹੀਦੇ ਆ। ਸਾਰਿਆਂ ਕੋਲ ਚੰਗੇ ਘਰ, ਚੰਗੇ ਪਰਦੇ ਹੋਣੇ ਚਾਹੀਦੇ। ਸਾਡੀ ਤਾਂ ਸਰਕਾਰ ਦਾ ਕਨਸੈਪਟ ਇਹੀ ਹੈਗਾ ਕਿ ਹਰ ਬੰਦਾ ਚੰਗਾ ਲਾਈਫ ਸਟਾਈਲ ਅਡੋਪਟ ਕਰੇ, ਠੀਕ ਰਵੇ, ਹਰ ਬੰਦੇ ਨੂੰ ਰਾਹਤ ਦੇਣ ਦਾ ਕੰਮ ਸਾਡੀ ਸਰਕਾਰ ਕਰਦੀ ਹੈ। ਹਰ ਪਰਿਵਾਰ ਨੂੰ ਘੱਟ ਤੋਂ ਘੱਟ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਕਰਕੇ ਪੱਚੀ ਤੀਹ ਹਜ਼ਾਰ ਰੁਪਏ ਮਹੀਨੇ ਦਾ ਫਾਇਦਾ ਹੁੰਦਾ ਹੈ ਤੇ ਸਰਕਾਰਾਂ ਦਾ ਕੰਮ ਹੈ। ਤੇ ਉਸ ਤੋਂ ਵੱਡੀ ਗੱਲ, ਕੋਈ
ਮੁਫਤ ਲੈ ਕੇ ਖੁਸ਼ ਨੇ ਲੋਕ ਦਿੱਲੀ ਦੇ?
ਮੁਫਤ ਹੈ ਹੀ ਨਹੀਂ। ਮੁਫਤ ਕੀ ਹੈ? ਪ੍ਰੀਪੇਡ ਹੈ, ਪ੍ਰੀਪੇਡ ਹੈ।
ਬਿਜਲੀ ਮੁਫਤ ਦੇ ਰਹੇ ਹੋ ਹੁਣ ਤੁਸੀਂ, ਕਹਿ ਰਹੇ ਹੋ ਔਰਤਾਂ ਨੂੰ ਅਸੀਂ ਪੰਜਾਬ ਜਿਵੇਂ ਤੁਸੀਂ ਅਨਾਉਂਸ ਕੀਤਾ, ਦਿੱਤਾ ਨਹੀਂ ਖੈਰੇ ਹਾਲੇ ਤੱਕ ਕੁਝ ਵੀ ਉੱਥੇ।
ਦਿੱਲੀ ਚ ਆ ਰਿਹਾ, ਬਿਲ ਆਪਾਂ ਦੇ ਰਹੇ ਹਾਂ।
ਦਿੱਲੀ 'ਚ ਤੁਸੀਂ ਕਿਹਾ ਦੇ ਦਿਆਂਗੇ,
ਦਿੱਲੀ ਵਿੱਚ ਲੇਡੀਜ਼ ਦੇ ਕਿਰਾਏ ਬੱਸਾਂ ਵਿੱਚ ਬਹੁਤ ਟਾਈਮ ਤੋਂ ਫ੍ਰੀ ਨੇ ਤੇ ਮੁਫਤ ਨਹੀਂ ਹੈ।
ਪੰਜਾਬ 'ਚ ਵੀ ਫ੍ਰੀ ਆ ਉਹ ਤਾਂ। ਖੈਰ ਇਹ ਫ੍ਰੀ ਵਾਲੀ ਤੇ ਹੀ ਸਵਾਲ ਕਰ ਰਿਹਾ ਨਾ ਤੁਸੀਂ ਤਾਂ, ਜਿਹੜੀ ਅਸੀਂ ਬੀਜੇਪੀ ਤੋਂ ਐਕਸਪੈਕਟ ਕਰਦੇ ਸੀ ਤੁਹਾਨੂੰ ਕਾਊਂਟਰ ਕਰੂ, ਉਹਨਾਂ ਨੂੰ ਵੀ ਮਗਰ ਲਾ ਲਿਆ, ਉਹ ਵੀ ਮੁਫਤ ਵਾਲੇ ਪਾਸੇ ਤੁਹਾਡੇ ਮਗਰ ਆ ਗਏ।
ਬਿਲਕੁਲ ਲਾ ਲਿਆ। ਦੇਖੋ ਹੁਣ ਦੇਸ਼ ਦੀ ਦੁਨੀਆ 'ਚ ਦੁਨੀਆ ਦੀ ਆਪਣੇ ਆਪ ਨੂੰ ਸਭ ਤੋਂ ਵੱਡੀ ਪਾਰਟੀ ਕਹਿਣ ਵਾਲੀ ਪਾਰਟੀ ਸਾਨੂੰ ਕਾਪੀ ਕਰ ਰਹੀ ਹੈ। ਮਤਲਬ ਮੁਫਤ ਸ਼ਬਦ
ਹਾਸਲ ਕੀ ਹੋਊਗਾ? ਤੁਹਾਨੂੰ ਕਹਿੰਦੇ ਰਿਉੜੀਆਂ ਵੰਡਣ ਦੇ ਆ, ਉਹ ਰਿਉੜੀਆਂ ਹੁਣ ਆਪ ਵੰਡਣ ਲੱਗ ਗਏ।
ਹੁਣ ਆਪ ਵੀ ਲੱਗ ਗਏ, ਹੁਣ ਆਪ ਵੀ ਲੱਗ ਗਏ, ਸਾਰੀ ਪਾਰਟੀਆਂ ਲੱਗ ਗਈਆਂ।
ਉਹ ਦੇਸ਼ ਦਾ ਤਾਂ ਬੇੜਾ ਗਰਕ ਹੋ ਗਿਆ। ਕਹਿੰਦੇ ਫਾਈਨੈਂਸਸ ਕਿਵੇਂ ਮੈਨੇਜ ਹੋਣਗੇ? arvindkejriwal ਕਹਿ ਦਿੰਦੇ ਆ ਮੈਂ ਜਾਣਦਾ, ਮੈਂ ਇਨਕਮ ਟੈਕਸ ਦਾ ਅਧਿਕਾਰੀ ਰਿਹਾ।
ਮੈਂ ਦੱਸ ਦਿੰਦਾ ਮੈਂ ਦੱਸ ਦਿੰਦਾ ਸੀ ਏ ਜੀ ਜੋ ਦੇਸ਼ ਦੇਸ਼ ਦੇ ਸਭ ਤੋਂ ਵੱਡੇ ਖਾਤੇ ਜਾਂਚ ਕਰਨ ਵਾਲੀ ਏਜੰਸੀ ਹੈ, ਉਹਦੀ ਰਿਪੋਰਟ ਕਹਿੰਦੀ ਹੈ ਕਿ ਦਿੱਲੀ ਸਟੇਟ ਸਰਪਲਸ ਬਜਟ ਵਿੱਚ ਹੈ। ਪੂਰੇ ਦੇਸ਼ ਵਿੱਚ ਇਕੱਲੀ ਦਿੱਲੀ ਸਟੇਟ ਇਹੋ ਜਿਹੀ ਹੈ ਜਿਹਦਾ ਬਜਟ ਫਾਇਦੇ ਵਿੱਚ ਹੈ। ਬਾਕੀ ਸਾਰੀ ਸਰਕਾਰਾਂ ਕਰਜ਼ੇ ਤੇ ਲੋਨ ਵਿੱਚ ਨੇ, ਜਿੰਨੀਆਂ ਬੀਜੇਪੀ ਦੀ ਸਰਕਾਰਾਂ ਨੇ ਸਾਰੀਆਂ ਲੋਨ ਵਿੱਚ ਨੇ। ਪਰ ਦਿੱਲੀ ਵਿੱਚ ਫ੍ਰੀ ਬਿਜਲੀ, ਫ੍ਰੀ ਪਾਣੀ, ਫ੍ਰੀ ਬੱਸਾਂ ਵਿੱਚ ਟਰੈਵਲ, ਸ਼ਾਨਦਾਰ ਸਰਕਾਰੀ ਸਕੂਲ, ਮੁਹੱਲਾ ਕਲੀਨਿਕ, ਬੇਹਿਸਾਬ ਡਿਵੈਲਪਮੈਂਟ ਦੇ ਕੰਮ ਕਰਨ ਤੋਂ ਬਾਅਦ ਵੀ ਪੂਰੇ ਦੇਸ਼ 'ਚ ਇਕੱਲਾ ਦਿੱਲੀ ਸੂਬਾ ਹੈਗਾ ਜੋ ਫਾਇਦੇ ਵਿੱਚ ਹੈ। ਇਹਨੂੰ ਕਹਿੰਦੇ ਨੇ ਸਾਫ਼ ਨੀਅਤ ਦਾ ਪ੍ਰਮਾਣ। ਤੇ ਫ੍ਰੀ ਕੁਛ ਨਹੀਂ ਹੈ, ਜਨਤਾ ਦੇ ਟੈਕਸ ਦਾ ਪੈਸਾ ਇਮਾਨਦਾਰੀ ਨਾਲ ਜਨਤਾ ਨੂੰ ਵਾਪਸ ਕਰੋ, ਇਹ ਇਹੀ ਸਰਕਾਰ ਦਾ ਕੰਮ ਹੁੰਦਾ। ਸਰਕਾਰ ਦਾ ਕੰਮ ਇਹ ਨਹੀਂ ਕਿ ਆਪਣਾ ਤੁਸੀਂ ਇੱਕ ਪੂੰਜੀਪਤੀ ਬਹੁਤ ਵੱਡਾ ਧਨਾਢ ਦੋਸਤ ਬਣਾ ਲਓ ਤੇ ਸਾਰਾ ਟੈਕਸ ਦਾ ਪੈਸਾ ਇਕੱਠਾ ਕਰਕੇ ਉਹਨੂੰ ਦੇਈ ਜਾਓ, ਕਦੇ ਉਹਦੇ ਕਰਜ਼ੇ ਮਾਫ ਕਰ ਦਿਓ, ਕਦੇ ਕੁਛ ਮਾਫ ਕਰ ਦਿਓ। ਜੇ ਇੱਕ ਐਮ ਐਲ ਏ ਨੂੰ ਬਿਜਲੀ ਫ੍ਰੀ ਮਿਲਣੀ ਚਾਹੀਦੀ ਹੈ ਤੇ ਕਾਮਨ ਬੰਦੇ ਨੂੰ ਬਿਜਲੀ ਫ੍ਰੀ ਮਿਲਣੀ ਚਾਹੀਦੀ ਹੈ। ਇੱਕ ਐਮ ਐਲ ਏ ਨੂੰ ਜੇ ਟਰੈਵਲ ਫ੍ਰੀ ਹੈ ਤਾਂ ਲੋਕਾਂ ਨੂੰ ਹੀ ਮਿਲਣਾ ਚਾਹੀਦਾ ਤੇ ਲੋਕਾਂ ਦਾ ਹੀ ਪੈਸਾ ਹੈ। ਇਮਾਨਦਾਰੀ ਨਾਲ ਲੋਕਾਂ ਦਾ ਪੈਸਾ ਲੋਕਾਂ ਨੂੰ ਵਾਪਸ ਕਰਨਾ, ਇਹਨੂੰ ਕੇਜਰੀਵਾਲ ਮਾਡਲ ਆਫ ਗਵਰਨੈਂਸ ਕਹਿੰਦੇ ਨੇ।
ਉਹ ਕਹਿੰਦੇ ਮੈਂ ਗੱਲ ਕਰ ਰਿਹਾ ਸੀ ਕੱਲ ਥੱਲੇ ਖੜਾ ਲੋਕਾਂ ਨਾਲ ਕਿ ਪੰਜਾਬ ਤੋਂ ਕੀ ਲੋੜ ਸੀ ਇੰਨੇ ਇੰਨੇ ਲੋਕ ਬੁਲਾਉਣ ਦੀ, ਇੱਥੇ ਕਾਰਾਂ ਲਈ ਫਿਰਦੇ ਨੇ, ਰੋਡ ਸ਼ੋਅ ਨਿਕਲ ਰਹੇ ਆ। ਭਗਵੰਤ ਮਾਨ ਸਾਹਿਬ ਕੱਲ, ਅਮਨ ਅਰੋੜਾ ਪਰਸੋਂ ਕਹਿੰਦੇ ਉੱਥੇ ਪੁਲਿਸ ਸਟੇਸ਼ਨ ਦੇ ਬਾਹਰ ਰੌਲਾ ਪੈ ਗਿਆ।
ਮੈਂ ਫਿਰ ਉਹੀ ਕਹਿ ਰਿਹਾ, ਜਿਹਨਾਂ ਕੋਲ ਕੋਈ ਕੰਮ ਨਹੀਂ ਨਾ ਦੱਸਣ ਵਾਸਤੇ ਆਪਣਾ, ਉਹਨਾਂ ਨੇ ਸਿਰਫ ਨੈਗੇਟਿਵ ਗੱਲਾਂ ਕਰਨੀ ਹੈ।
ਹਾਂ,
ਕਿਸੇ ਵੀ ਪਾਰਟੀ, ਸਾਡੀ ਨੈਸ਼ਨਲ ਪਾਰਟੀ ਹੈ,
ਤੁਹਾਨੂੰ ਲੋੜ ਸੀਗੀ? ਭਗਵੰਤ ਮਾਨ ਸਾਹਿਬ ਇੱਥੇ ਆਏ, ਤੁਹਾਡੇ ਲਈ ਫਾਇਦਾ ਹੋਇਆ ਇਹ?
ਸਾਡੀ ਨੈਸ਼ਨਲ ਪਾਰਟੀ ਹੈ, ਪਾਰਟੀ ਵਿੱਚ ਕਿਤੇ ਵੀ ਕੋਈ ਕੰਮ ਹੁੰਦਾ, ਕੋਈ ਇਲੈਕਸ਼ਨ ਹੁੰਦਾ ਤਾਂ ਸਾਰੀ ਪਾਰਟੀ ਇਕੱਠੀ ਹੁੰਦੀ ਹੈ। ਬਈ ਪੰਜਾਬ 'ਚ ਇਲੈਕਸ਼ਨ ਸੀ, ਆਪਾਂ ਦਿੱਲੀ ਤੋਂ ਗਏ ਤੇ ਕੀ ਬੀਜੇਪੀ ਦੇ ਲੀਡਰ ਨਹੀਂ ਆ ਰਹੇ ਇੱਥੇ? ਯੋਗੀ ਸਾਹਿਬ ਗਲੀਆਂ ਗਲੀਆਂ 'ਚ ਘੁੰਮ ਰਹੇ ਨੇ, ਅਮਿਤ ਸ਼ਾਹ ਜੀ ਗਲੀਆਂ ਗਲੀਆਂ 'ਚ ਘੁੰਮ ਰਹੇ ਨੇ, ਕਿਉਂ ਆ ਰਹੇ ਨੇ? ਹਰ ਪਾਰਟੀ ਕਰਦੀ ਹੈ, ਪਰ ਜਿਨ੍ਹਾਂ ਕੋਲ ਕੋਈ ਕੰਮ ਨਹੀਂ ਦੱਸਣ ਵਾਲਾ, ਉਹ ਕੀ ਕਹਿੰਦੇ ਨੇ? ਪੰਜਾਬ ਸੇ ਜੋ ਗਾੜੀ ਆਤੀ ਹੈ ਉਸਮੇਂ ਆਤੰਕਵਾਦੀ ਹੋਤੇ ਹੈ। ਦੱਸੋ ਇਹਨਾਂ ਨੂੰ ਕਿੰਨੀ ਮਤਲਬ ਇਹ ਗੱਲ ਪ੍ਰਵੇਸ਼ ਵਰਮਾ ਜੋ ਨਵੀਂ ਦਿੱਲੀ ਤੋਂ ਉਮੀਦਵਾਰ ਨੇ, ਉਹਨਾਂ ਵੱਲੋਂ ਬੋਲੀ ਗਈ ਕਿ ਪੰਜਾਬ ਸੇ ਜੋ ਗਾੜੀ ਆ ਰਹੀ ਹੈ ਉਹ ਛੱਬੀ ਜਨਵਰੀ ਕੋ ਵਾਰਦਾਤ ਕਰਨੇ ਆ ਰਹੀ ਹੈ।
ਇਹ ਗੱਲ ਬੋਲੀ ਗਈ। ਹੂੰ
ਤੁਸੀਂ ਦੱਸੋ ਇਹਨਾਂ ਦੀ ਮੱਤ ਇੰਨੀ ਛੋਟੀ, ਇੰਨੀ ਨੀਚ ਹੋ ਗਈ ਹੈ ਕਿ ਇਹਨਾਂ ਨੂੰ ਪਤਾ ਨਹੀਂ ਕਿ ਪੰਜਾਬ ਦੇ ਲੋਕਾਂ ਦਾ ਕੀ ਇਤਿਹਾਸ ਹੈ। ਪੰਜਾਬ ਦੇ ਲੋਕਾਂ ਨੇ ਇਸ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਧ ਫਾਂਸੀ ਦੇ ਫੰਦੇ ਚੁੰਮੇ ਹੈ। ਪੰਜਾਬ ਦੇ ਲੋਕਾਂ ਨੇ ਇਸ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਧ ਸਜ਼ਾਏ ਕਾਲਾ ਪਾਣੀ ਦੀ ਸਜ਼ਾ ਭੁਗਤੀ ਹੈ। ਅੱਜ ਵੀ ਜੇ ਦੇਸ਼ ਦੀ ਸਰਹੱਦਾਂ ਦੀ ਰਾਖੀ ਕਰਨੀ ਹੋਵੇ ਤਾਂ ਉੱਥੇ ਸ਼ਹੀਦੀ ਦੇਣੀ ਹੋਵੇ ਤਾਂ ਸਭ ਤੋਂ ਜ਼ਿਆਦਾ ਤਿਰੰਗੇ ਝੰਡੇ ਵਿੱਚ ਲਪੇਟ ਕੇ ਲਾਸ਼ਾਂ ਪੰਜਾਬ 'ਚ ਆਉਂਦੀਆਂ ਨੇ। ਇਹਨਾਂ ਨੂੰ ਇਸ ਗੱਲ ਦਾ ਜੇ ਜਰਾ ਜਿਹਾ ਵੀ ਅੰਦਾਜ਼ਾ ਹੁੰਦਾ ਨਾ, ਹੁਣ ਆਪਾਂ ਆਪਣੇ ਹਲਕੇ 'ਚ ਗੱਲ ਕਰਦੇ ਹਾਂ, ਇੱਥੇ ਲੋਕ ਮੈਨੂੰ ਇਸ ਗੱਲ ਦਾ ਆਪ ਗੁੱਸਾ ਕਰਕੇ, ਇਸ ਗੱਲ ਦਾ ਰੋਸ਼ ਕਰਕੇ ਮੈਨੂੰ ਦੱਸਦੇ ਨੇ ਵੀ ਸਾਡੇ ਰਿਸ਼ਤੇਦਾਰ ਪੰਜਾਬ 'ਚ ਰਹਿੰਦੇ ਨੇ, ਉਹ ਆਤੰਕਵਾਦੀ ਨਹੀਂ ਹੈਗੇ। ਆਪਾਂ ਪੰਜ ਤਰੀਕ ਨੂੰ ਇਹਨਾਂ ਨੂੰ ਦੱਸਾਂਗੇ ਬੀਜੇਪੀ ਨੂੰ ਵੀ ਪੰਜਾਬ ਤੋਂ ਕੌਣ ਆਤੰਕਵਾਦੀ ਨੇ।
ਗੈਰ ਸਿੱਖ ਵੀ ਕਹਿੰਦੇ ਇਹ ਗੱਲ ਤੁਹਾਨੂੰ?
ਸਭ ਦੇ ਰਿਸ਼ਤੇਦਾਰ ਪੰਜਾਬ 'ਚ ਰਹਿੰਦੇ ਨੇ।
ਹੂੰ
ਦਿੱਲੀ ਵਿੱਚ ਬਹੁਤ ਵੱਡੀ ਮੈਜੋਰਟੀ ਆਬਾਦੀ ਪੰਜਾਬੀਆਂ ਦੀ ਹੈ ਤੇ ਸਭ ਦੇ ਰਿਸ਼ਤੇਦਾਰ ਪੰਜਾਬ 'ਚ ਰਹਿੰਦੇ ਨੇ। ਇਹ ਤੇ ਇਸ ਤੋਂ ਛੋਟੀ ਸੋਚ ਹੋ ਹੀ ਨਹੀਂ ਸਕਦੀ, ਇਸ ਤੋਂ ਵੱਡੀ ਲਾਹਨਤ ਹੋ ਹੀ ਨਹੀਂ ਸਕਦੀ ਕਿ ਤੁਸੀਂ ਪੂਰੇ ਦੇ ਪੂਰੇ ਸੂਬੇ ਨੂੰ ਕਹੋ ਜੀ ਇੱਥੋਂ ਤੇ ਇੱਥੇ ਤਾਂ ਆਤੰਕਵਾਦੀ ਰਹਿੰਦੇ ਨੇ।
ਤੁਹਾਨੂੰ ਇਹ ਲੱਗਦਾ ਕਿ ਦਿੱਲੀ 'ਚ ਪੰਜਾਬੀਆਂ ਨੂੰ ਧਰਮ ਨੂੰ ਪਾਸੇ ਰੱਖ ਕੇ ਬਤੌਰ ਪੰਜਾਬੀ ਇਕੱਠੇ ਹੋਣਾ ਚਾਹੀਦਾ? ਜਿਵੇਂ ਹਰਿਆਣੇ ਦੀ ਚੋਣ ਜਦੋਂ ਖੱਟਰ ਸਾਹਿਬ ਸੀਐਮ ਬਣਦੇ ਆ ਤਾਂ ਉਹ ਪੰਜਾਬੀ ਵਰਸਸ ਜਾਟ ਬੜੀ ਕੈਲਕੂਲੇਸ਼ਨ ਤੇ ਹੋਈ। ਦਿੱਲੀ 'ਚ ਪੰਜਾਬੀ ਆ ਕੇ ਹਿੰਦੂ ਤੇ ਸਿੱਖ 'ਚ ਵੰਡਿਆ ਜਾਂਦਾ। ਜੇ ਉਹ ਇਕੱਠਾ ਹੋ ਜੇ, ਯੂਨਾਈਟ ਹੋ ਜੇ ਕਿ ਮੈਂ ਪੰਜਾਬੀ ਹਾਂ, ਹਿੰਦੂ ਹੋਵਾਂ, ਸਿੱਖ ਹੋਵਾਂ, ਮੁਸਲਮਾਨ ਹੋਵਾਂ, ਤਾਂ ਤੁਸੀਂ ਬਹੁਤ ਵੱਡੀ ਤਾਕਤ ਬਣ ਕੇ ਉੱਭਰ ਸਕਦੇ ਹੋ।
ਹੋ ਰਿਹਾ। ਦੇਸ਼ ਨੇ ਇਹਨਾਂ ਦਾ ਨਫ਼ਰਤ ਦਾ ਦੌਰ ਪੂਰੀ ਤਰ੍ਹਾਂ ਐਕਸਪੀਰੀਅੰਸ ਕਰ ਲਿਆ। ਇਹਨਾਂ ਨੇ ਹਰ ਖਿੱਤੇ ਨੂੰ ਆਪਸ 'ਚ ਵੰਡਣ ਦੀ ਕੋਸ਼ਿਸ਼ ਕੀਤੀ, ਜਾਤਾਂ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ, ਧਰਮ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਉਹ ਨਫ਼ਰਤ ਦੇ ਦੌਰ ਦਾ ਐਕਸਪੀਰੀਅੰਸ ਕਰ ਲਿਆ। ਉਹਦੇ 'ਚ ਡਿਵੈਲਪਮੈਂਟ ਨਹੀਂ ਹੁੰਦੀ। ਉੱਥੇ ਆਪਸ 'ਚ ਸਿਰਫ ਪਾੜ ਪਾ ਕੇ ਤੇ ਆਪਸ 'ਚ ਭਰਾ ਭਰਾ ਨੂੰ ਲੜਾਇਆ ਜਾਂਦਾ। ਲੋਕਾਂ ਨੇ ਐਕਸਪੀਰੀਅੰਸ ਕਰ ਲਿਆ ਵੀ ਇਸ ਤੋਂ ਕੁਝ ਨਹੀਂ ਹਾਸਲ ਹੋਣਾ। ਹਰ ਬੰਦਾ ਬਹੁਤ ਹੀ ਜ਼ਿਆਦਾ ਅਮਨ, ਸ਼ਾਂਤੀ ਤੇ ਪਿਆਰ ਨਾਲ ਰਹਿਣਾ ਚਾਹੁੰਦਾ। ਇੱਥੇ ਆਪਾਂ ਸਾਰੇ ਪਰਿਵਾਰ ਬੜੇ ਆਪਸੀ ਭਾਈਚਾਰੇ ਨਾਲ ਰਹਿੰਦੇ ਹਾਂ। ਸਾਡੇ ਮੈਨੂੰ ਤਿੰਨ ਵਾਰੀ ਮੈਂ ਐਮ ਐਲ ਏ ਰਿਹਾ ਹੁਣ ਤੱਕ ਤੇ ਇੱਥੇ ਕਦੀ ਕੋਈ ਝਗੜਾ ਨਹੀਂ ਹੋਇਆ ਹਿੰਦੂ ਸਿੱਖਾਂ ਦਾ। ਬਹੁਤ ਵਾਰੀ ਕੋਸ਼ਿਸ਼ ਕਰਦੀ ਬੀਜੇਪੀ, ਕੀ ਕਹਿੰਦੀ ਇਲੈਕਸ਼ਨ 'ਚ ਬਈ ਇਨਕੋ ਵੋਟ ਦਿਆ ਤਾਂ ਧਰਮ ਖਤਰੇ ਮੇ ਆ ਜਾਏਗਾ। ਹੁਣ ਤੇ ਉਹ ਸਿੱਧਾ ਮੂੰਹ ਤੇ ਜਵਾਬ ਦੇਣ ਲੱਗ ਪਏ ਲੋਕ ਵਾਪਸ ਕਿ ਬਈ ਤੁਸੀਂ ਪੋਲੀਟੀਕਲ ਪਾਰਟੀ ਹੋ, ਅਸੀਂ ਸਾਰੇ ਆਪਣੇ ਆਪਣੇ ਧਰਮ 'ਚ ਪੱਕੇ ਹਾਂ, ਸਾਰੇ ਪਿਆਰ ਨਾਲ ਰਹਿ ਰਹੇ ਹਾਂ, ਤੁਸੀਂ ਦੱਸੋ ਡਿਵੈਲਪਮੈਂਟ ਕੀ ਕੀਤੀ।
ਹੂੰ ਹੂੰ
ਇਲੈਕਸ਼ਨ ਦਾ ਏਜੰਡਾ ਸਿਰਫ ਤੇ ਸਿਰਫ ਡਿਵੈਲਪਮੈਂਟ ਤੇ ਹੈ। ਦਿੱਲੀ ਦੇ ਲੋਕ ਇਸ ਚੀਜ਼ ਨੂੰ ਬਿਹਤਰ ਤਰੀਕੇ ਨਾਲ ਸਮਝ ਗਏ ਨੇ ਤੇ ਜਿਹੜੇ ਸੂਬਿਆਂ 'ਚ ਬੀਜੇਪੀ ਦੀ ਸਰਕਾਰ ਹੈ ਤੇ ਉੱਥੇ ਡਿਵੈਲਪਮੈਂਟ ਨਹੀਂ ਹੋਈ, ਲੋਕਾਂ ਨੇ ਘੁੰਮ ਫਿਰ ਕੇ ਇਹੀ ਪੁੱਛਣਾ ਇਲੈਕਸ਼ਨ ਦੇ ਵੇਲੇ ਵੀ ਡਿਵੈਲਪਮੈਂਟ ਕੀ ਕੀਤੀ ਉਹ ਦੱਸੋ, ਅਸੀਂ ਸਾਰੇ ਆਪਣੇ ਧਰਮ ਦੇ ਪੱਕੇ ਹਾਂ।
ਫਿਰ ਲੋਕ ਸਭਾ 'ਚ ਕਿਉਂ ਵੋਟ ਪਾ ਦਿੰਦੇ ਲੋਕ ਬੀਜੇਪੀ ਨੂੰ?
ਦੇਖੋ, ਮੈਨੂੰ ਲੱਗਦਾ ਲੋਕ ਸਭਾ 'ਚ ਕੋਈ ਸਟਰੋਂਗ ਆਪੋਜੀਸ਼ਨ ਨਹੀਂ ਹੈ ਹੁਣ ਤੱਕ, ਹੁਣ ਇਕੱਠੀ ਹੋ ਰਹੀ ਹੈ।
ਤੁਸੀਂ ਸਟਰੋਂਗ ਨਹੀਂ ਹੈਗੇ?
ਬਈ ਲੋਕ ਸਭਾ ਲੈਵਲ ਤੇ ਸਾਡੀ ਪਾਰਟੀ ਨੂੰ ਇਸ ਛੱਬੀ ਨਵੰਬਰ ਨੂੰ ਬਣੇ ਬਾਰਾਂ ਸਾਲ ਹੋਏ ਨੇ। ਇਹ ਸੌ ਸੌ ਸਾਲ ਪੁਰਾਣੀਆਂ ਪਾਰਟੀਆਂ, ਬਾਰਾਂ ਸਾਲ ਦੇ ਅੰਦਰ ਇੱਕ ਪੋਲੀਟੀਕਲ ਪਾਰਟੀ ਵਾਸਤੇ ਬਹੁਤ ਛੋਟਾ ਸਪੈਨ ਹੈ। ਬਾਰਾਂ ਸਾਲ ਦੇ ਅੰਦਰ ਸਾਡੀ ਪਾਰਟੀ ਨੈਸ਼ਨਲ ਬਣ ਗਈ, ਦੋ ਸੂਬਿਆਂ 'ਚ ਸਾਡੀ ਸਰਕਾਰ ਹੈ, ਲੋਕ ਸਭਾ ਰਾਜ ਸਭਾ ਸਾਡੀ ਹਾਜ਼ਰੀ ਹੈ, ਬੇਹਿਸਾਬ ਕਾਰਪੋਰੇਸ਼ਨਸ ਵਿੱਚ ਸਾਡੇ ਮੇਅਰ ਨੇ, ਬਹੁਤ ਸਾਰੀ ਇੱਦਾਂ ਦੀ ਅਚੀਵਮੈਂਟਸ ਨੇ ਜੋ ਬਾਰਾਂ ਸਾਲ ਦੇ ਦੌਰਾਨ ਅਚੀਵ ਕਰਨੀਆਂ ਬਹੁਤ ਵੱਡੀ ਗੱਲ ਹੈ ਤੇ ਲੋਕ ਇਸ ਕਿਸਮ ਦੀ ਰਾਜਨੀਤੀ ਨੂੰ ਪਸੰਦ ਕਰ ਰਹੇ। ਅੱਜ ਤੱਕ ਇੰਨੀ ਇਸ ਦੇਸ਼ ਦੇ ਇਤਿਹਾਸ ਵਿੱਚ ਇੰਨੀ ਫਾਸਟ ਗਰੋ ਕੋਈ ਵੀ ਪਾਰਟੀ ਨਹੀਂ ਹੋਈ, ਕਿਉਂਕਿ ਲੋਕਾਂ ਨੂੰ ਇਹ ਨਵੇਂ ਕਿਸਮ ਦੀ ਰਾਜਨੀਤੀ ਪਸੰਦ ਆ ਰਹੀ ਹੈ, ਲੋਕਾਂ ਨੂੰ ਇਹ ਕੰਮਾਂ ਵਾਲੀ ਰਾਜਨੀਤੀ ਪਸੰਦ ਆ ਰਹੀ ਹੈ ਕਿ ਜੇ ਕਿਸੇ ਪੋਲੀਟੀਕਲ ਪਾਰਟੀ ਦਾ ਨੁਮਾਇੰਦਾ ਸਾਡੇ ਕੋਲ ਆਵੇ ਤੇ ਉਹ ਕੰਮ ਦੱਸੇ। ਬਈ ਮੈਂ ਆਪਾਂ ਜਦ ਵੀ ਵੋਟ ਲੈਣ ਜਾਂਦੇ ਹਾਂ ਲੋਕਾਂ ਕੋਲ, ਪਹਿਲੀ ਵਾਰ ਤੇ ਆਪਾਂ ਹੱਥ ਜੋੜ ਕੇ ਇੱਕ ਮੌਕਾ ਮੰਗਿਆ, ਉਸ ਤੋਂ ਬਾਅਦ ਦੂਜੀ ਵਾਰ ਤੋਂ ਸਿਰਫ ਸਾਡੇ ਹੱਥ 'ਚ ਦੋ ਕਾਗਜ਼ ਹੁੰਦੇ ਨੇ, ਇੱਕ ਸਾਡਾ ਪਿਛਲੇ ਚੋਣਾਂ ਵਿੱਚ ਕੀਤਾ ਵਾਅਦਿਆਂ ਦਾ ਮੈਨੀਫੈਸਟੋ ਹੁੰਦਾ ਤੇ ਇੱਕ ਪੰਜ ਸਾਲਾਂ ਦਾ ਰਿਪੋਰਟ ਕਾਰਡ ਹੁੰਦਾ, ਬਈ ਇਹ ਸਾਰੇ ਸਕੂਲ ਨਵੇਂ ਅੱਛੇ ਬਣਾਤੇ, ਮੁਹੱਲਾ ਕਲੀਨਿਕ ਬਣਾਤੇ, ਸੜਕਾਂ, ਸੀਵਰ ਦੀ ਲਾਈਨ, ਪਾਣੀ ਦੀ ਲਾਈਨ, ਕੈਮਰੇ, ਲਾਈਟਾਂ, ਪਾਰਕ, ਕੂੜੇ ਦੇ ਢੇਰਾਂ ਨੂੰ ਹਟਾ ਕੇ ਸ਼ਾਨਦਾਰ ਗਾਰਡਨ ਬਣਾਤੇ, ਇਹ ਕੰਮ ਕੀਤੇ ਜੀ, ਕੰਮ ਪਸੰਦ ਆਇਆ ਤੇ ਵੋਟ ਪਾਓ।
ਹੂੰ
ਤੇ ਮੈਂ ਤੁਹਾਨੂੰ ਦੱਸਾਂ, ਪਹਿਲੀ ਵਾਰ ਜਦੋਂ ਮੈਂ ਚੋਣ ਲੜਿਆ ਤੇ ਮੇਰਾ ਮਾਰਜਨ ਸਿਰਫ ਦੋ ਹਜ਼ਾਰ ਅਠਾਸੀ ਵੋਟਾਂ ਦਾ ਸੀ।
ਜੀ।
ਲੋਕਾਂ ਨੇ ਕੰਮਾਂ ਦੀ ਰਾਜਨੀਤੀ ਨੂੰ ਪਸੰਦ ਕੀਤਾ, ਤਾਂ ਹੀ ਉਹ ਮਾਰਜਨ ਸਿੱਧਾ ਦਸ ਗੁਣਾ ਵਧਾ ਕੇ ਦੋ ਹਜ਼ਾਰ ਤੋਂ ਵੀਹ ਹਜ਼ਾਰ ਕਰ ਦਿੱਤਾ। ਦੋ ਵਾਰੀ ਬੰਦਾ ਐਮ ਐਲ ਏ ਰਹਿ ਲਏ ਤੇ ਲੋਕੀ ਕਹਿੰਦੇ ਨੇ ਐਂਟੀ ਇਨਕੰਬੈਂਸੀ ਹੁੰਦੀ ਹੈ, ਤੇ ਇੱਥੇ ਉਹਦਾ ਪੁੱਠਾ ਹੈ ਕਿ ਤੁਸੀਂ ਕੰਮ ਕਰ ਰਹੇ ਹੋ ਨਾ, ਲੋਕਾਂ ਨੂੰ ਕੰਮ ਚਾਹੀਦੇ ਨੇ। ਤੀਜੀ ਵਾਰ ਮੈਂ ਇਲੈਕਸ਼ਨ ਲੜਿਆ ਤੇ ਉਹ ਵੀਹ ਹਜ਼ਾਰ ਤੋਂ ਵਧਾ ਕੇ ਤੀਹ ਹਜ਼ਾਰ ਹੋ ਗਿਆ। ਸਾਡੇ ਤੇ ਕੋਈ ਬਹੁਤ ਜ਼ਿਆਦਾ ਆਬਾਦੀ ਨਹੀਂ ਹੈ, ਕੋਲ ਇੱਕ ਲੱਖ ਵੋਟ ਵੀ ਨਹੀਂ ਪੈਂਦੀ, ਉਹਦੇ 'ਚ ਤੀਹ ਹਜ਼ਾਰ ਦਾ ਮਾਰਜਨ ਬਹੁਤ ਵੱਡੀ ਗੱਲ ਹੈ, ਲਗਭਗ ਪੈਂਹਠ ਪਰਸੈਂਟ ਵੋਟ ਸਾਡੇ ਫੇਵਰ 'ਚ ਹੁੰਦੀ ਹੈ। ਤੇ ਹੁਣ ਫਿਰ ਲੋਕੀ ਤਿਆਰ ਨੇ ਕਿ ਵੀ ਆਪਾਂ ਪਿਛਲੀ ਵਾਰ ਦਾ ਰਿਕਾਰਡ ਤੋੜਨਾ, ਕਿਉਂਕਿ ਸਾਨੂੰ ਕੰਮ ਕਰਨ ਵਾਲੀ ਸਰਕਾਰ ਹੀ ਚਾਹੀਦੀ। ਸਰਕਾਰ ਤੋਂ ਤੇ ਹਰ ਬੰਦੇ ਦੀ ਆਹੀ ਆਸ ਹੁੰਦੀ ਹੈ, ਪਰ ਜਦੋਂ ਆਪਸ਼ਨ ਨਹੀਂ ਹੋਏ ਤੇ ਬੰਦਾ ਕੀ ਕਰੇ? ਫਿਰ ਤੇ ਬੰਦਾ ਪਰੇਸ਼ਾਨ ਹੋ ਕੇ ਇੱਕ ਵਾਰ ਕਾਂਗਰਸ ਤੋਂ ਪਰੇਸ਼ਾਨ ਹੋ ਗਏ ਤੇ ਬੀਜੇਪੀ ਨੂੰ ਵੋਟ ਪਾਤੀ, ਬੀਜੇਪੀ ਤੋਂ ਪਰੇਸ਼ਾਨ ਹੋ ਗਏ ਤੇ ਕਾਂਗਰਸ ਨੂੰ ਵੋਟ ਪਾਤੀ। ਹੁਣ ਇੱਕ ਨਵੇਂ ਕਿਸਮ ਦਾ ਅਲਟਰਨੇਟ ਮਿਲਿਆ ਤੇ ਸਪੀਡ ਨਾਲ ਉਹ ਗਰੋ ਕਰ ਰਿਹਾ, ਲੋਕਾਂ ਨੂੰ ਕੰਮ ਚਾਹੀਦਾ।
ਮੈਂ ਆਖਰੀ ਸਵਾਲ ਹੈ ਮੇਰਾ ਤੁਹਾਨੂੰ, ਸਮੇਂ ਦੀ ਘਾਟ ਹੈ, ਤੁਸੀਂ ਹੁਣ ਜਾਣਾ ਵੀ ਹੈ। ਦਿੱਲੀ ਕਮੇਟੀ ਦੇ ਲੀਡਰਸ਼ਿਪ ਸਿੱਧੇ ਤੌਰ ਦੇ ਉੱਤੇ ਬੀਜੇਪੀ ਦੇ ਸਮਰਥਨ 'ਚ ਹੈ, ਬਹੁਤ ਸਪਸ਼ਟ ਹੈ ਇਹ ਗੱਲ। ਕੀ ਦਿੱਲੀ ਦੇ ਸਿੱਖ ਦਿੱਲੀ ਕਮੇਟੀ ਦੇ ਪ੍ਰਭਾਵ 'ਚ ਬੀਜੇਪੀ ਨੂੰ ਵੋਟ ਕਰਨਗੇ?
ਬਹੁਤ ਜ਼ਿਆਦਾ ਮੈਨੂੰ ਇਹ ਮੰਦਭਾਗਾ ਲੱਗਦਾ ਹੈ ਕਿ ਬੀਜੇਪੀ ਨੇ ਸਿੱਖਾਂ ਦਾ ਕਿੰਨਾ ਨੁਕਸਾਨ ਕੀਤਾ, ਕਿਸਾਨ ਅੰਦੋਲਨ ਤੋਂ ਲੈ ਕੇ ਅਲੱਗ-ਅਲੱਗ ਕਿਸਮ ਦੇ, ਕਦੀ ਇਹ ਕਿਰਪਾਨ 'ਤੇ ਬੈਨ ਲਗਾ ਦਿਓ, ਕਦੇ ਕੁਛ ਕਰ ਦਿਓ, ਸਭ ਜਾਣਦੇ ਨੇ।
ਹੂੰ
ਇਹ ਲੀਡਰ ਆਪ ਹੀ ਬੋਲਦੇ ਰਹੇ ਨੇ। ਅੱਜ ਜੋ ਬੀਜੇਪੀ ਦੀ ਟਿਕਟਾਂ 'ਤੇ ਇਲੈਕਸ਼ਨ ਲੜ ਰਹੇ ਨੇ, ਬੀਜੇਪੀ ਨੂੰ ਗਾਲਾਂ ਕੱਢ ਰਹੇ ਸੀ ਕੁਝ ਟਾਈਮ ਪਹਿਲਾਂ ਤੱਕ ਕਿ ਮਰ ਜਾਵਾਂਗਾ ਪਰ ਬੀਜੇਪੀ 'ਚ ਨਹੀਂ ਜਾਵਾਂਗਾ, ਝੁਕਾਂਗਾ ਨਹੀਂ, ਇਹ ਨਹੀਂ ਕਰਾਂਗਾ, ਤੇ ਮਿੰਟ ਲੱਗਿਆ। ਤੇ ਪੈਸਿਆਂ ਤੇ ਪਦ ਤੇ ਅਲੱਗ-ਅਲੱਗ ਕਿਸਮ ਦੇ ਲਾਲਚ ਵਿੱਚ ਜੋ ਸਿੱਖ ਬੀਜੇਪੀ ਸ਼ਾਮਲ ਹੋ ਰਹੇ ਨੇ, ਉਹ ਮੈਨੂੰ ਨਹੀਂ ਲੱਗਦਾ ਕੋਈ ਚੰਗਾ ਕੰਮ ਕਰ ਰਹੇ ਨੇ। ਉਹ ਕਮਿਊਨਿਟੀ ਨੂੰ ਜਵਾਬ ਦੇਣਾ ਪਏਗਾ ਉਹਨਾਂ ਨੂੰ ਟਾਈਮ ਆਉਣ 'ਤੇ।
ਮੇਰਾ ਸਵਾਲ ਇਹ ਹੈ ਕਿ ਦਿੱਲੀ ਕਮੇਟੀ ਦੇ ਪ੍ਰਭਾਵ 'ਚ ਦਿੱਲੀ ਦਾ ਸਿੱਖ ਬੀਜੇਪੀ ਨੂੰ ਵੋਟ ਪਾਊਗਾ?
ਨਹੀਂ ਪਊਗਾ, ਕਿਉਂਕਿ ਸਿੱਖ ਬੜੇ ਵੱਖ ਕਿਸਮ ਦੀ ਕਮਿਊਨਿਟੀ ਹੈ, ਤਾਨਾਸ਼ਾਹੀ ਅੱਗੇ ਕਦੀ ਨਹੀਂ ਝੁਕਦੀ।
ਤਾਂ ਉਹ ਆਪਣੀ ਰੈਪਰੈਜ਼ੈਂਟੇਸ਼ਨ ਕਰਨ ਵਾਲੀ ਕਮੇਟੀ ਦੇ ਪਿੱਛੇ ਨਹੀਂ ਲੱਗਣਗੇ?
ਬਿਲਕੁਲ ਨਹੀਂ ਲੱਗਣਗੇ। ਮੈਂ ਤੁਹਾਨੂੰ ਦੱਸ ਦਿੰਦਾ, ਹੁਣ ਰੀਸੈਂਟ ਐਗਜ਼ਾਮਪਲ ਮੈਂ ਤੁਹਾਨੂੰ ਲੋਕ ਸਭਾ ਚੋਣਾਂ ਦਾ ਦੱਸਿਆ, ਸਾਰੇ ਲੱਗੇ ਹੋਏ ਸੀ ਤਾਂ ਵੀ ਆਹ ਗੁਰੂ ਨਾਨਕ ਸਾਹਿਬ ਨੇ ਜਦੋਂ ਤੋਂ ਬਾਬਰ ਨੂੰ ਜਾਬਰ ਕਿਹਾ ਤਦ ਤੋਂ ਇਹ ਦੌਰ ਸ਼ੁਰੂ ਹੋਇਆ ਬਈ ਆਪਾਂ ਤਾਨਾਸ਼ਾਹੀ ਦੇ ਅੱਗੇ ਨਹੀਂ ਝੁਕਦੇ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬੇਹਿਸਾਬ, ਅੱਜ ਵੀ ਪੂਰੇ ਦੁਨੀਆ 'ਚ ਭਾਵੇਂ ਕਹਿਣ ਜੀ ਮੋਦੀ ਜੀ ਦਾ ਡੰਕਾ ਵੱਜਦਾ, ਪਰ ਕਿਸਾਨ ਅੰਦੋਲਨ 'ਚ ਮੋਦੀ ਜੀ ਨੇ ਮਾਫੀ ਮੰਗੀ, ਝੁਕੇ ਉਹ, ਕਿਉਂਕਿ ਆਪਾਂ ਆਪਣੀ ਸਹੀ ਗੱਲ ਕਹਿਣ ਵਾਸਤੇ ਕਿਸੇ ਵੀ ਹੱਦ ਤੱਕ ਜਾਂਦੇ ਹਾਂ। ਅਤੇ ਮੈਨੂੰ ਲੱਗਦਾ ਹੈ ਕਿ ਤਾਨਾਸ਼ਾਹੀ ਦਾ ਜੋ ਦੌਰ ਬੀਜੇਪੀ ਨੇ ਕੁਛ ਟਾਈਮ ਤੋਂ ਚਲਾਇਆ ਹੋਇਆ ਇਸ ਦੇਸ਼ ਦੇ ਅੰਦਰ, ਲੋਕੀ ਉਸ ਚੀਜ਼ ਦਾ ਬੁਰਾ ਮੰਨ ਰਹੇ ਨੇ। ਦਿੱਲੀ ਦੇ ਇਲੈਕਟਿਡ ਮਿਨਿਸਟਰਸ ਤੋਂ ਲੈ ਕੇ ਤੇ ਇਲੈਕਟਿਡ ਸੀਐਮ ਤੱਕ ਸਭ ਨੂੰ ਤੁਸੀਂ ਜੇਲ੍ਹ 'ਚ ਪਾਇਆ, ਕਿਸ ਖਾਤਰੋਂ? ਕਿ ਅਸੀਂ ਇਸ ਪਾਰਟੀ ਨੂੰ ਖਤਮ ਕਰਨਾ, ਅਸੀਂ ਸਰਕਾਰ ਨੂੰ ਖਤਮ ਕਰਨਾ। ਫਿਰ ਵੀ ਵਾਹਿਗੁਰੂ ਦੀ ਕਿਰਪਾ ਨਾਲ ਸਭ ਚੀਜ਼ਾਂ ਠੀਕ ਹੋਈਆਂ, ਔਖਾ ਦੌਰ ਲੰਘਿਆ ਤੇ ਅੱਜ ਫਿਰ ਬੀਜੇਪੀ ਨੂੰ ਡਟ ਕੇ ਆਮ ਆਦਮੀ ਪਾਰਟੀ ਟੱਕਰ ਦੇ ਰਹੀ ਹੈ। ਫਿਰ ਪਿਛਲੀ ਵਾਰ ਵਰਗੇ ਨਤੀਜੇ ਇੱਥੇ ਹੋਣਗੇ। ਦਿੱਲੀ ਦੇ ਲੋਕ ਪੂਰੀ ਤਰ੍ਹਾਂ ਮਨ ਬਣਾ ਬੈਠੇ ਆ ਵੀ ਇਸ ਤਾਨਾਸ਼ਾਹੀ ਦਾ, ਇਸ ਗੁੰਡਾਗਰਦੀ ਦਾ ਜਵਾਬ ਅਸੀਂ ਆਉਣ ਵਾਲੀ ਚੋਣ ਵਿੱਚ ਦੇਵਾਂਗੇ।
ਹੂੰ arvindkejriwal ਦੇ ਜੇਲ੍ਹ ਜਾਣ ਦੇ ਨਾਲ ਦਿੱਲੀ ਦੇ ਲੋਕਾਂ ਦਾ ਅਹਿਸਾਸ ਕੀ ਹੈ? ਤੁਹਾਡੇ ਤੁਹਾਡੇ ਹਲਕੇ ਦੇ ਲੋਕਾਂ 'ਚ ਕੀ ਚਰਚਾ ਸੀ?
ਬਿਲਕੁਲ ਇਸ ਚੀਜ਼ ਤੇ ਲੋਕ ਫਖਰ ਮਹਿਸੂਸ ਕਰਦੇ ਕਿ ਸਾਡਾ ਸਾਡਾ ਮੁੱਖ ਮੰਤਰੀ ਕਿਹੋ ਜਿਹਾ, ਕੋਈ ਕੋਈ ਘੋਟਾਲਾ ਹੋਇਆ ਹੀ ਨਹੀਂ ਨਾ, ਇੱਕ ਰੁਪਈਏ ਦਾ ਆਰੋਪ ਸਾਬਤ ਨਹੀਂ ਹੋਇਆ ਅੱਜ ਤੱਕ।
ਫਖਰ ਮਹਿਸੂਸ ਕਰਦੇ? ਸ਼ਰਾਬ ਘੁਟਾਲੇ ਦੇ ਫਖਰ ਮਹਿਸੂਸ ਕਰ ਰਹੇ?
ਫਖਰ ਇਸ ਚੀਜ਼ ਤੇ ਮਹਿਸੂਸ ਕਰਦੇ ਕਿ ਸਾਡਾ ਮੁੱਖ ਮੰਤਰੀ ਇਹੋ ਜਿਹਾ ਸ਼ਖਸੀਅਤ ਹੈ ਕਿ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਬੇਹਿਸਾਬ ਲੋਕ ਜੋ ਬੀਜੇਪੀ ਤੋਂ ਡਰ ਕੇ ਬੀਜੇਪੀ ਸ਼ਾਮਲ ਹੋ ਗਏ, ਸਾਡਾ ਬੰਦਾ ਨਹੀਂ ਡਰਿਆ, ਇਹਨਾਂ ਅੱਗੇ ਖੜਦਾ ਰਿਹਾ ਤੇ ਖੜਦਾ ਰਹੇਗਾ। ਇੱਕੋ ਇੱਕ ਸ਼ਖਸ ਇਸ ਦੇਸ਼ ਦੀ ਰਾਜਨੀਤੀ ਵਿੱਚ ਲੋਕਾਂ ਨੂੰ ਨਜ਼ਰ ਆ ਰਿਹਾ ਕਿ ਜੋ ਬੀਜੇਪੀ ਤੋਂ ਡਰਦਾ ਨਹੀਂ ਤੇ ਬੀਜੇਪੀ ਨੂੰ ਟੱਕਰ ਦੇ ਸਕਦਾ, ਉਹ ਹੈ arvindkejriwal ਤੇ ਇੱਕੋ ਪਾਰਟੀ ਹੈ ਆਮ ਆਦਮੀ ਪਾਰਟੀ।
ਫਿਰ ਵੋਟ ਤੁਸੀਂ arvindkejriwal ਦੇ ਨਾਂ ਤੇ ਮੰਗ ਰਹੇ ਹੋ, ਵਿਕਾਸ ਦੇ ਨਾਂ ਤੇ, ਜਾਂ ਪਰਸਨਲੀ ਕਿ ਤੁਸੀਂ Jarnail Singh ਨੂੰ ਵੋਟ ਪਾਉਣੀ ਹੈ?
ਦੇਖੋ, ਹਰ ਚੀਜ਼ ਦਾ ਆਪਣਾ ਫੈਕਟਰ ਹੁੰਦਾ ਹੈ। ਅਸੀਂ ਜੋ ਹਾਂ, ਅਸੀਂ ਆਮ ਆਦਮੀ ਪਾਰਟੀ ਦੇ ਕਰਕੇ ਹਾਂ, ਆਪਣੀ ਪਾਰਟੀ ਕਰਕੇ ਹਾਂ, ਆਪਣੇ ਲੀਡਰ ਨੂੰ ਆਪਾਂ ਫੋਲੋ ਕਰਦੇ ਹਾਂ ਵੀ ਉਹਨੇ ਸਾਨੂੰ ਜੋ ਸਿਖਾਇਆ ਕਿ ਲੋਕਾਂ ਦੀ ਇਮਾਨਦਾਰੀ ਨਾਲ ਸੇਵਾ ਕੀਤੀ ਜਾਵੇ, ਸਰਕਾਰ ਵਿੱਚ ਇੱਦਾਂ ਦੀ ਯੋਜਨਾਵਾਂ ਲਿਆਈ ਜਾਣ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੋਵੇ। ਅਤੇ ਜੋ ਮੈਨੂੰ ਲੱਗਦਾ ਮੇਰਾ ਹੀ ਕੰਟਰੀਬਿਊਸ਼ਨ ਹੈ ਕਿ ਮੈਂ ਉਹ ਸਕੀਮਸ ਨੂੰ ਫੋਲੋ ਕੀਤਾ, ਉਹਨਾਂ ਦੇ ਸਿਖਾਏ ਨੂੰ ਫੋਲੋ ਕੀਤਾ ਅਤੇ ਇੱਕ ਤਿਲਕ ਨਗਰ ਦੇ ਪਰਿਵਾਰਾਂ ਨਾਲ ਮੈਂ ਇਹੋ ਜਿਹੀ ਸਾਂਝ ਬਣਾਈ ਕਿ ਤਿਲਕ ਨਗਰ ਦਾ ਹਰ ਪਰਿਵਾਰ ਅੱਜ ਇਹ ਮੰਨਦਾ ਕਿ ਇਹ ਐਮ ਐਲ ਏ ਸਾਡੇ ਪਿਓ, ਆਪਣੇ ਭਰਾ ਅਤੇ ਪੁੱਤਰ ਵਰਗਾ ਹੈਗਾ।
ਬੀਜੇਪੀ ਕਹਿੰਦੀ ਹੈ ਕਿ ਰਾਮ ਮੰਦਿਰ ਬਣਾਇਆ, ਭਗਵਾਨ ਰਾਮ ਸਾਡੇ ਨਾਲ ਨੇ, ਭਗਵਾਨ ਰਾਮ ਉਹਨਾਂ ਦੇ ਨਾਲ ਨੇ।
ਦੇਖੋ, ਭਗਵਾਨ ਰਾਮ ਸਭ ਦੇ ਦਿਲਾਂ 'ਚ ਵੱਸਦੇ ਨੇ ਅਤੇ ਲੋਕ ਇਹ ਦੱਸ ਬੈਠੇ ਨੇ ਵੀ ਆਪਣਾ ਆਪਾਂ ਸਾਰੇ ਆਪਣੇ ਧਰਮ ਦੇ ਪੱਕੇ ਹਾਂ, ਤੁਸੀਂ ਇਹ ਦੱਸੋ ਤੁਸੀਂ ਕੰਮ ਕੀ ਕੀਤਾ। ਉਹ ਠੀਕ ਹੈ, ਧਰਮ ਦੇ ਤੌਰ 'ਤੇ ਸਾਰੇ ਆਪਣਾ ਆਪਣਾ, ਸਭ ਦਾ ਆਪਣਾ ਆਪਣਾ ਮੱਤ ਹੈ, ਸਭ ਆਪਣੇ ਆਪਣੇ ਦਿਲੋਂ ਧਾਰਮਿਕ ਹੁੰਦੇ ਨੇ, ਪਰ ਸਰਕਾਰ ਦਾ ਕੰਮ ਇਹ ਨਹੀਂ। ਸਰਕਾਰ ਦਾ ਕੰਮ ਹੈ ਸਾਡੀ ਡਿਵੈਲਪਮੈਂਟ ਵਾਸਤੇ ਤੁਸੀਂ ਕੀ ਕੀਤਾ ਉਹ ਦੱਸੋ। ਉੱਥੇ ਬਿਲ ਬੀਜੇਪੀ ਬਿਲਕੁਲ ਬਲੈਂਕ ਹੋ ਜਾਂਦੀ, ਦੱਸਣ ਵਾਸਤੇ ਕੁਛ ਨਹੀਂ ਹੈਗਾ।
ਬਹੁਤ ਧੰਨਵਾਦ, ਤੁਹਾਡੇ ਕੋਲ ਸਮਾਂ ਥੋੜ੍ਹਾ ਹੈ ਔਰ ਅਸੀਂ ਅਗਲੀ ਵਾਰ ਖੁੱਲ੍ਹੇ ਸਮੇਂ 'ਚ ਤੁਹਾਡੇ ਨਾਲ ਖੁੱਲ੍ਹ ਕੇ ਗੱਲਾਂ ਕਰਾਂਗੇ।
ਬਿਲਕੁਲ, ਮੇਰੀ ਵੀ ਮੇਰੀ ਵੀ ਖੁਆਇਸ਼ ਹੈ ਮੱਕੜ ਸਾਹਿਬ, ਮੈਂ ਤਸੱਲੀ ਨਾਲ ਤੁਹਾਡੇ ਨਾਲ ਕਿਸੇ ਦਿਲ ਦੀਆਂ ਗੱਲਾਂ ਹੋਰ ਜ਼ਿਆਦਾ ਟਾਈਮ।
ਤੁਹਾਡੀ ਤੁਹਾਡੀ ਨਿੱਜੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਗੱਲਾਂ, ਤੁਹਾਡੇ ਪੋਲੀਟੀਕਲ ਕਰੀਅਰ ਦੀਆਂ, ਕੀ ਸਰਵ ਕੀਤਾ ਇਹ ਪੁੱਛਣਾ ਰਹਿ ਗਿਆ ਅੱਜ ਇਸ ਘੱਟ ਸਮੇਂ ਦੇ ਵਿੱਚ। ਦੱਸ ਦਿਓ ਜਾਂਦੇ ਜਾਂਦੇ ਤਿੰਨ ਪੁਆਇੰਟਸ ਜਿਹੜੇ Jarnail Singh ਨੇ ਕੋਈ ਕੰਮ ਕੀਤੇ ਤਾਂ ਦੱਸ ਦਿਓ ਜਾਂਦੇ ਜਾਂਦੇ।
ਆ ਪੁਆਇੰਟਸ ਤੇ ਬਹੁਤ ਸਾਰੇ ਨੇ, ਪਰ ਮੈਂ ਹੀ ਕਹਾਂਗਾ ਕਿ ਤਿਲਕ ਨਗਰ ਨੂੰ ਪਿਛਲੇ ਤਿੰਨ ਟਰਮਸ ਦੇ ਅੰਦਰ ਆਪਾਂ ਬਿਹਤਰ ਬਣਾਇਆ। ਬਹੁਤ ਸਾਰੇ ਕੰਮ ਕੀਤੇ ਨੇ ਤੇ ਬਹੁਤ ਸਾਰੇ ਕੰਮ ਅਜੇ ਕਰਨੇ ਬਾਕੀ ਨੇ। ਤੇ ਤਿਲਕ ਨਗਰ ਦੇ ਹਰ ਪਰਿਵਾਰ ਦੇ ਨਾਲ ਇੱਕ ਪੁੱਤਰ ਦੇ ਭਰਾ ਵਰਗਾ ਰਿਸ਼ਤਾ ਬਣਾਇਆ। ਹੁਣ ਉਹ ਐਮ ਐਲ ਏ ਸਾਹਿਬ ਵਾਲੀ ਲੋਕ ਫੀਲਿੰਗ ਨਹੀਂ ਕਰਦੇ, ਲੋਕ ਮਾਣ ਨਾਲ ਕਹਿੰਦੇ ਨੇ ਵੀ ਐਮ ਐਲ ਏ ਸਾਡਾ ਪੁੱਤਰ ਹੈ, ਐਮ ਐਲ ਏ ਸਾਡਾ ਭਰਾ ਹੈ।
ਬਿਨਾਂ ਸਿਕਿਉਰਿਟੀ ਤੋਂ ਜਾ ਸਕਦੇ ਹੋ ਤੁਰ ਆਪਦੀਆਂ ਗਲੀਆਂ 'ਚ?
ਹਾਂ, ਬਿਲਕੁਲ ਚੱਲਦੇ ਜੀ ਆਪਾਂ ਤੇ ਜਦ ਜਦੋਂ ਮਰਜ਼ੀ ਜਿੱਥੇ ਮਰਜ਼ੀ ਜਾਂਦੇ ਹਾਂ ਤੇ ਲੋਕ, ਮੈਨੂੰ ਇਸ ਚੀਜ਼ ਦੇ ਲਈ ਚੰਗਾ ਲੱਗਦਾ ਕਿ ਮੈਂ ਜਾ ਕੇ ਜਿਸ ਮਰਜ਼ੀ ਘਰ 'ਚ ਵੜਦਾ ਤੇ ਲੋਕ ਬੇਹਿਸਾਬ ਪਿਆਰ ਦਿੰਦੇ ਨੇ, ਤੇ ਇਹ ਇੱਕ ਬਹੁਤ ਵੱਡੀ ਮੈਂ ਆਪਣੀ ਅਚੀਵਮੈਂਟ ਮੰਨਦਾ। ਇਸ ਕਰਕੇ ਮੈਂ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਅਕਾਲ ਪੁਰਖ ਦਾ।
ਬਹੁਤ ਧੰਨਵਾਦ ਸਮਾਂ ਦੇਣ ਦੇ ਲਈ। ਇਸ ਪੇਸ਼ਕਸ਼ 'ਚ ਇੰਨਾ ਹੀ। ਜਰਨੈਲ ਸਿੰਘ ਜੀ ਹੋਣਾਂ ਨੂੰ ਇੱਕ ਇੰਟਰਵਿਊ ਹੋਰ ਅਸੀਂ ਪ੍ਰੋਮਿਸ ਕੀਤਾ ਹੈ ਕਿ ਡਿਟੇਲ ਦੇ ਵਿੱਚ ਇਹਨਾਂ ਦੇ ਨਾਲ ਚੋਣਾਂ ਤੋਂ ਬਾਅਦ ਕਰਾਂਗੇ। ਧੰਨਵਾਦ।